Hello students, good afternoon to all of you. ਤੁਹਾਡਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਕਲਾਸ ਦੇ ਵਿੱਚ। ਤਾਂ ਅੱਜ ਆਪਣੀ ਹਿਸਟਰੀ ਦੀ ਕਲਾਸ, ਜਿਹੜਾ ਆਪਾਂ ਚੈਪਟਰ ਕੀਤਾ ਸੀ ਸਿੰਧੂ ਘਾਟੀ ਸਭਿਅਤਾ ਦਾ, ਤਾਂ ਅੱਜ ਆਪਾਂ ਉਸ ਦੇ ਪੰਜਾਹ ਮੋਸਟ ਇੰਪੋਰਟੈਂਟ ਕੁਐਸਚਨ ਕਰਾਂਗੇ ਔਰ ਇਸ ਪੰਜਾਹ ਕੁਐਸਚਨ ਦੇ ਨਾਲ ਨਾਲ ਆਪਾਂ ਲਗਭਗ ਡੇਢ ਦੋ ਸੌ ਜਿਹੜੇ ਕਨਸੈਪਟ ਆ ਉਹ ਕਲੀਅਰ ਕਰ ਲਾਂਗੇ, ਤਾਂ ਆਪਣਾ ਜਿਹੜਾ ਪੂਰਾ ਚੈਪਟਰ ਆ ਉਹ ਆਪਣਾ ਕੰਪਲੀਟ ਹੋ ਜਾਊਗਾ ਔਰ ਬਾਕੀ ਜਿਹੜਾ ਰਹਿ ਜਾਊਗਾ ਆਪਾਂ ਇਸ ਦੇ ਹੋਰ ਵੀ ਐਮਸੀਕਿਊ ਕਰਾਂਗੇ। ਔਰ ਆਪਣੇ ਜਿਹੜੇ ਸਟੂਡੈਂਟ ਪਹਿਲੀ ਵਾਰ ਇਸ ਚੈਨਲ ਤੇ ਆਏ ਆ, ਉਹ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਔਰ ਇਸ ਵੀਡੀਓ ਨੂੰ ਲਾਸਟ ਦੇ ਵਿੱਚ ਤੁਸੀਂ ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਔਰ ਜਿਹੜੇ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਆਏ ਉਸ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਆਪਾਂ ਚੱਲਦੇ ਹਾਂ ਆਪਣੇ ਸਭ ਤੋਂ ਪਹਿਲੇ ਕੁਐਸਚਨ ਦੇ ਉੱਪਰ। ਸਿੰਧੂ ਘਾਟੀ ਸਭਿਅਤਾ ਦਾ ਦੂਜਾ ਨਾਮ ਕੀ ਹੈ? ਤਾਂ ਆਪਾਂ ਜਦੋਂ ਸਿੰਧੂ ਘਾਟੀ ਸਭਿਅਤਾ ਪੜ੍ਹਿਆ ਸੀ, ਉਸ ਦੇ ਵਿੱਚ ਆਪਾਂ ਪੜ੍ਹਿਆ ਸੀ ਕਿ ਇਸ ਨੂੰ ਹੜੱਪਾ ਸਭਿਅਤਾ ਬੋਲਿਆ ਗਿਆ ਹੈ, ਇਸ ਨੂੰ ਕਾਂਸਾ ਸਭਿਅਤਾ ਬੋਲਿਆ ਗਿਆ ਹੈ, ਇਸ ਨੂੰ ਬ੍ਰੌਨ ਏਜ ਸਭਿਅਤਾ ਬੋਲਿਆ ਗਿਆ ਹੈ, ਇਸ ਨੂੰ ਸਿੰਧ ਸਰਸਵਤੀ ਸਭਿਅਤਾ ਬੋਲਿਆ ਗਿਆ ਹੈ। ਤਾਂ ਇਸ ਤਰੀਕੇ ਪਹਿਲੀ ਨਗਰੀ ਸਭਿਅਤਾ ਇਸ ਨੂੰ ਬੋਲਿਆ ਗਿਆ ਹੈ। ਤਾਂ ਇਸ ਤਰੀਕੇ ਆਪਾਂ ਇਸ ਦੇ ਬਹੁਤ ਸਾਰੇ ਨਾਮ ਪੜ੍ਹੇ ਸੀ, ਪਰ ਕੁਐਸਚਨ ਦੇ ਅਕੋਰਡਿੰਗ ਜਿਹੜਾ ਆਪਣਾ ਆਨਸਰ ਬਣੂਗਾ ਉਹ ਬਣੂਗਾ ਹੜੱਪਾ ਸਭਿਅਤਾ। ਤਾਂ ਇਸ ਨੂੰ ਹੜੱਪਾ ਸਭਿਅਤਾ ਦੇ ਨਾਮ ਨਾਲ ਕਿਉਂ ਨਾ ਜਾਣਿਆ ਜਾਂਦਾ? ਕਿਉਂਕਿ ਜਿਹੜਾ ਪਹਿਲਾ ਨਗਰ ਖੋਜਿਆ ਗਿਆ ਸੀਗਾ ਇੱਥੇ, ਉਹ ਹੜੱਪਾ ਹੀ ਖੋਜਿਆ ਗਿਆ ਸੀਗਾ। ਤਾਂ ਨੈਕਸਟ ਕੁਐਸਚਨ ਵੱਲ ਚੱਲਦੇ ਹਾਂ ਆਪਾਂ। ਸਿੰਧੂ ਘਾਟੀ ਸਭਿਅਤਾ ਦੀ ਖੋਜ ਕਿਸ ਸਾਲ ਹੋਈ ਸੀ? ਤਾਂ ਸਿੰਧੂ ਘਾਟੀ ਸਭਿਅਤਾ ਦੀ ਜਿਹੜੀ ਖੋਜ ਆ ਉੱਨੀ ਸੌ ਇੱਕੀ ਦੇ ਵਿੱਚ ਹੋਈ ਸੀ ਔਰ ਇੱਥੇ ਜਿਹੜਾ ਪਹਿਲਾ ਨਗਰ ਖੋਜਿਆ ਗਿਆ ਸੀ ਹੜੱਪਾ, ਤਾਂ ਉੱਨੀ ਸੌ ਇੱਕੀ ਦੇ ਵਿੱਚ ਖੋਲ੍ਹਿਆ ਖੋਜਿਆ ਗਿਆ ਸੀ। ਦਇਆ ਰਾਮ ਸਾਹਨੀ ਨੇ ਇਸ ਦੀ ਖੋਜ ਕੀਤੀ ਸੀ ਔਰ ਇਹ ਜਿਹੜਾ ਹੜੱਪਾ ਹੈ ਤੇ ਪਾਕਿਸਤਾਨ ਦੇ ਮਿੰਟਗੋਮਰੀ ਜ਼ਿਲ੍ਹੇ ਦੇ ਵਿੱਚ ਆ ਤੇ ਇਹ ਰਾਵੀ ਨਦੀ ਦੇ ਕਿਨਾਰੇ ਤੇ ਆ ਔਰ ਰਾਵੀ ਨਦੀ ਦੇ ਖੱਬੇ ਪਾਸੇ ਆ ਔਰ ਇਹ ਸਭ ਤੋਂ ਪਹਿਲਾ ਨਗਰ ਖੋਜਿਆ ਗਿਆ ਸੀਗਾ। ਔਰ ਇਹ ਜਿਹੜਾ ਨਗਰ ਹੈ ਪੱਛਮੀ ਪੰਜਾਬ ਦੇ ਵਿੱਚ ਆ, ਮਤਲਬ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਹੈ ਔਰ ਲਾਹੌਰ ਤੋਂ ਇਹਦੀ ਜਿਹੜੀ ਦੂਰੀ ਹੈ ਇੱਕ ਸੌ ਸੱਠ ਕਿਲੋਮੀਟਰ ਹੈ। ਔਰ ਜਿਹੜੀ ਸਾਨੂੰ ਸਭ ਤੋਂ ਪਹਿਲੀ ਵਾਰੀ ਜਾਣਕਾਰੀ ਦਿੱਤੀ ਸੀ ਉਹ ਚਾਰਲਸ ਮਾਰਸ਼ਲ ਨੇ ਦਿੱਤੀ ਸੀਗੀ ਅਠਾਰਾਂ ਸੌ ਛਪੰਜਾ ਦੇ ਵਿੱਚ। ਤਾਂ ਉਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਕੋਈ ਹੜੱਪਾ ਸਭਿਅਤਾ ਨਾਂ ਦੀ ਸਭਿਅਤਾ ਹੈ। ਤਾਂ ਇਹ ਜਿਹੜੀ ਸਭਿਅਤਾ ਹੈ ਇਹ ਪੰਜ ਕਿਲੋਮੀਟਰ ਦੇ ਘੇਰੇ ਦੇ ਵਿੱਚ ਫੈਲੀ ਹੋਈ ਹੈ ਔਰ ਇਹਦੀਆਂ ਛੇ ਜਿਹੜੀਆਂ ਤਹਿਆਂ, ਤਾਂ ਇਹ ਅੰਦਾਜ਼ਾ ਲਾਇਆ ਜਾਂਦਾ ਕਿ ਜਿਹੜਾ ਹੜੱਪਾ ਸ਼ਹਿਰ ਆ ਉਹ ਛੇ ਵਾਰ ਵਸਿਆ ਤੇ ਛੇ ਵਾਰ ਉਜੜਿਆ ਹੈ। ਔਰ ਇੱਥੋਂ ਸਾਨੂੰ ਬਹੁਤ ਸਾਰੀਆਂ ਮੋਹਰਾਂ ਮਿਲੀਆਂ, ਗਹਿਣੇ ਮਿਲੇ ਆ, ਜਿਨ੍ਹਾਂ ਤੋਂ ਸਾਨੂੰ ਉੱਥੋਂ ਦੀ ਸਮਾਜਿਕ, ਆਰਥਿਕ ਤੇ ਧਾਰਮਿਕ ਸਥਿਤੀ ਬਾਰੇ ਜਾਣਕਾਰੀ ਮਿਲਦੀ ਆ। ਤਾਂ ਚੱਲਦੇ ਹਾਂ ਆਪਾਂ ਆਪਣੇ ਨੈਕਸਟ ਕੁਐਸਚਨ ਦੇ ਉੱਪਰ। ਨੈਕਸਟ, ਹੜੱਪਾ ਦੀ ਖੁਦਾਈ ਕਿਸ ਨੇ ਕੀਤੀ ਜਾਂ ਹੜੱਪਾ ਦੀ ਖੋਜ ਕਿਸ ਨੇ ਕੀਤੀ? ਤਾਂ ਇਹ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਦਇਆ ਰਾਮ ਸਾਹਨੀ ਨੇ ਇਸ ਦੀ ਖੋਜ ਕੀਤੀ ਸੀਗੀ ਔਰ ਉੱਨੀ ਸੌ ਇੱਕੀ ਦੇ ਵਿੱਚ ਜਿਹੜੀ ਇਸ ਦੀ ਖੋਜ ਹੋਈ ਸੀਗੀ। ਤਾਂ ਨੈਕਸਟ, ਜਿਹੜੇ ਆਰ ਡੀ ਬੈਨਰਜੀ ਆ, ਰਾਖਲ ਦਾਸ ਬੈਨਰਜੀ, ਇਹਨਾਂ ਨੇ ਮੋਹਨਜੋਦੜੋ ਦੀ ਖੋਜ ਕੀਤੀ ਸੀ। ਮੋਹਨਜੋਦੜੋ ਜਿਹੜਾ ਸਿੰਧ ਨਦੀ ਦੇ ਕਿਨਾਰੇ ਤੇ ਹੈ, ਇਹ ਉੱਨੀ ਸੌ ਬਾਈ ਦੇ ਵਿੱਚ ਹੋਈ ਸੀਗੀ। ਤਾਂ ਨੈਕਸਟ ਕੁਐਸਚਨ ਆਪਣਾ ਇਹੀ ਹੈ, ਮੋਹਨਜੋਦੜੋ ਦੀ ਖੁਦਾਈ ਕਿਸ ਨੇ ਕੀਤੀ ਸੀ? ਤਾਂ ਜਿਹੜੀ ਮੋਹਨਜੋਦੜੋ ਦੀ ਖੋਜ ਖੁਦਾਈ ਆ, ਉਹ ਆਰ ਡੀ ਬੈਨਰਜੀ, ਰਾਖਲ ਦਾਸ ਬੈਨਰਜੀ ਨੇ ਕੀਤੀ ਸੀ। ਔਰ ਮੋਹਨਜੋਦੜੋ ਦਾ ਮਤਲਬ ਕੀ ਹੈ? ਮੋਹਨਜੋਦੜੋ ਦਾ ਅਰਥ ਹੈ ਮ੍ਰਿਤਕਾਂ ਦਾ ਟਿੱਲਾ, ਮੁਰਦਿਆਂ ਦਾ ਟਿੱਲਾ, ਔਰ ਇਹ ਸਿੰਧ ਨਦੀ ਦੇ ਕਿਨਾਰੇ ਤੇ ਆ। ਉੱਨੀ ਸੌ ਬਾਈ ਦੇ ਵਿੱਚ ਇਸ ਦੀ ਖੋਜ ਹੋਈ ਸੀਗੀ। ਔਰ ਜਿਹੜੀ ਇਸ ਦੀ ਭਾਸ਼ਾ ਸੀਗੀ ਇੱਥੋਂ ਦੇ ਲੋਕਾਂ ਦੀ, ਉਹ ਸਿੰਧੀ ਭਾਸ਼ਾ ਸੀਗੀ। ਔਰ ਇਹ ਜਿਹੜਾ ਹੈ ਚਾਰ ਕਿਲੋਮੀਟਰ ਦੇ ਘੇਰੇ ਦੇ ਵਿੱਚ ਫੈਲਿਆ ਹੋਇਆ ਔਰ ਪਾਕਿਸਤਾਨ ਦੇ ਲਰਕਾਣਾ ਜ਼ਿਲ੍ਹੇ ਦੇ ਵਿੱਚ ਆ। ਤਾਂ ਆਪਣਾ ਇਸ ਤੋਂ ਅਗਲੇ ਨੈਕਸਟ ਕੁਐਸਚਨ ਦੇ ਉੱਪਰ, ਫਿਫਥ ਕੁਐਸਚਨ ਆਪਣਾ ਹੈ, ਹੜੱਪਾ ਕਿਹੜੀ ਨਦੀ ਦੇ ਕਿਨਾਰੇ ਤੇ ਸਥਿਤ ਹੈ? ਤਾਂ ਹੜੱਪਾ ਦੀ ਗੱਲ ਕਰੀਏ ਤਾਂ ਹੜੱਪਾ ਸਿੰਧ, ਰਾਵੀ, ਸਤਲੁਜ, ਚਨਾਬ। ਤਾਂ ਜਿਹੜਾ ਹੜੱਪਾ ਹੈ, ਇਹ ਰਾਵੀ ਨਦੀ ਦੇ ਕਿਨਾਰੇ ਤੇ ਹੈ। ਤਾਂ ਆਪਾਂ ਪੜ੍ਹਿਆ ਸੀਗਾ, ਉੱਨੀ ਸੌ ਇੱਕੀ ਦੇ ਵਿੱਚ ਇਸ ਦੀ ਖੋਜ ਹੋਈ ਸੀ ਔਰ ਸਭ ਤੋਂ ਪਹਿਲਾਂ ਨਗਰ ਇਹ ਖੋਜਿਆ ਗਿਆ ਸੀਗਾ। ਦਇਆ ਰਾਮ ਸਾਹਨੀ ਨੇ ਇਸ ਦੀ ਖੋਜ ਕੀਤੀ ਸੀ। ਜੇ ਆਪਾਂ ਸਿੰਧੂ ਨਦੀ ਦੇ ਕਿਨਾਰੇ ਤੇ ਗੱਲ ਕਰੀਏ ਤਾਂ ਸਿੰਧੂ ਨਦੀ ਦੇ ਕਿਨਾਰੇ ਤੇ ਮੋਹਨਜੋਦੜੋ ਤੇ ਚਨਹੁੰਦੜੋ ਸ਼ਹਿਰ ਸੀਗੇ। ਉਸ ਤੋਂ ਬਾਅਦ ਜੇ ਆਪਾਂ ਸਤਲੁਜ ਨਦੀ ਦੇ ਕਿਨਾਰੇ ਤੇ ਗੱਲ ਕਰੀਏ ਤਾਂ ਸਤਲੁਜ ਨਦੀ ਦੇ ਕਿਨਾਰੇ ਤੇ ਰੋਪੜ ਸ਼ਹਿਰ ਸੀਗਾ, ਜਿਹੜਾ ਪੰਜਾਬ ਦੇ ਵਿੱਚ ਆ। ਤਾਂ ਨੈਕਸਟ ਕੁਐਸਚਨ ਆਪਣਾ ਹੈ, ਮੋਹਨਜੋਦੜੋ ਕਿਹੜੀ ਨਦੀ ਦੇ ਕਿਨਾਰੇ ਤੇ ਹੈ? ਇਹ ਆਪਾਂ ਕਰ ਚੁੱਕੇ ਹਾਂ। ਜਿਹੜਾ ਮੋਹਨਜੋਦੜੋ ਹੈ, ਇਹ ਸਿੰਧ ਨਦੀ ਦੇ ਕਿਨਾਰੇ ਤੇ ਹੈ। ਔਰ ਜਿਹੜੇ ਰਾਵੀ ਨਦੀ ਦੇ ਕਿਨਾਰੇ ਤੇ ਹੈ, ਉਹ ਹੜੱਪਾ ਹੈ। ਔਰ ਜਿਹੜੀ ਭੋਗਵਾ ਨਦੀ ਦੇ ਕਿਨਾਰੇ ਤੇ ਹੈ, ਉਹ ਲੋਥਲ ਸ਼ਹਿਰ ਹੈ। ਔਰ ਘੱਗਰ ਤੇ ਜਿਹੜਾ ਹੈ, ਉਹ ਕਾਲੀਆਂ ਬੰਗਾਂ ਹੈ, ਜਿਸ ਨੂੰ ਜਿਹੜਾ ਹਰਿਆਣੇ ਦੇ ਵਿੱਚ ਹੈ। ਕਾਲੇ ਕਾਲੀਆਂ ਬੰਗਾਂ ਦਾ ਅਰਥ ਹੈ ਕਾਲੇ ਰੰਗ ਦੀਆਂ ਚੂੜੀਆਂ। ਤਾਂ ਇਸ ਤੋਂ ਬਾਅਦ ਆਪਾਂ ਆਪਣੇ ਨੈਕਸਟ ਕੁਐਸਚਨ, ਸੈਵਨਥ ਕੁਐਸਚਨ ਆਪਣਾ ਹੈ, ਸਿੰਧੂ ਘਾਟੀ ਸਭਿਅਤਾ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਸੀਗਾ? ਇਹਨਾਂ ਦੇ ਵਿੱਚੋਂ ਦੱਸਣਾ, ਹੜੱਪਾ, ਮੋਹਨਜੋਦੜੋ, ਲੋਥਲ ਜਾਂ ਕਾਲੀਆਂ ਬੰਗਾਂ। ਤਾਂ ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜਾ ਵੱਡਾ ਸ਼ਹਿਰ ਆ, ਉਹ ਮੋਹਨਜੋਦੜੋ ਆ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਹੈ। ਔਰ ਹੜੱਪਾ ਜਿਹੜਾ ਹੈ, ਇਹ ਵੀ ਪਾਕਿਸਤਾਨ ਦੇ ਵਿੱਚ ਹੈ, ਲੋਥਲ ਗੁਜਰਾਤ ਦੇ ਵਿੱਚ ਹੈ, ਔਰ ਜਿਹੜਾ ਕਾਲੀਆਂ ਬੰਗਾਂ ਹੈ, ਇਹ ਰਾਜਸਥਾਨ ਦੇ ਵਿੱਚ ਹੈ। ਨੈਕਸਟ ਕੁਐਸਚਨ ਆਪਣਾ ਹੈ, ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਸੀਗਾ? ਵਪਾਰ, ਖੇਤੀ, ਪਸ਼ੂ ਪਾਲਣ ਜਾਂ ਸ਼ਿਕਾਰ? ਤਾਂ ਜਿਹੜਾ ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦਾ ਮੁੱਖ ਕਿੱਤਾ ਸੀਗਾ, ਉਹ ਖੇਤੀਬਾੜੀ ਸੀਗਾ, ਖੇਤੀ ਕਰਦੇ ਸੀ ਉਹ। ਇਸ ਤੋਂ ਇਲਾਵਾ ਉਹ ਵਪਾਰ ਵੀ ਕਰਦੇ ਸੀਗੇ, ਪਰ ਜਿਹੜਾ ਉਹਨਾਂ ਦਾ ਮੇਨ ਕਿੱਤਾ ਆਪਾਂ ਨੂੰ ਪੁੱਛਿਆ ਗਿਆ, ਤਾਂ ਜਿਹੜਾ ਮੇਨ ਕਿੱਤਾ ਹੈ ਉਹ। ਨੈਕਸਟ ਕੁਐਸਚਨ, ਸਿੰਧੂ ਸਭਿਅਤਾ ਕਿਸ ਯੁੱਗ ਨਾਲ ਸੰਬੰਧਿਤ ਹੈ? ਤਾਂ ਕਿਹੜੇ ਯੁੱਗ ਨਾਲ ਸੰਬੰਧਿਤ ਹੈ? ਪੱਥਰ ਯੁੱਗ, ਤੰਗ ਤਾਂਬਾ ਯੁੱਗ, ਕਾਂਸੀ ਯੁੱਗ ਜਾਂ ਲੋਹਾ ਯੁੱਗ? ਤਾਂ ਆਪਾਂ ਪੜ੍ਹਿਆ ਸੀਗਾ, ਜਿਹੜੀ ਸਿੰਧੂ ਘਾਟੀ ਸਭਿਅਤਾ ਹੈ ਤੇ ਇਸ ਨੂੰ ਕਾਂਸਾ ਯੁੱਗ ਸਭਿਅਤਾ ਵੀ ਬੋਲਿਆ ਗਿਆ ਹੈ, ਕਿਉਂਕਿ ਕਾਂਸੇ ਦਾ ਜਿਹੜਾ ਪ੍ਰਯੋਗ ਹੈ ਇੱਥੇ ਸਭ ਤੋਂ ਪਹਿਲੀ ਵਾਰ ਹੋਣਾ ਸ਼ੁਰੂ ਹੋਇਆ ਸੀ। ਔਰ ਜਿਹੜਾ ਲੋਹੇ ਦਾ ਪ੍ਰਯੋਗ ਹੈ, ਲੋਹੇ ਬਾਰੇ ਇਹਨਾਂ ਨੂੰ ਬਿਲਕੁਲ ਵੀ ਜਾਣਕਾਰੀ ਨਹੀਂ ਸੀਗੀ ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਨੂੰ। ਜਿਹੜੇ ਲੋਹੇ ਦੀ ਖੋਜ ਆ, ਉਹ ਤਾਂ ਜਾ ਕੇ ਉੱਤਰ ਵੈਦਿਕ ਕਾਲ ਦੇ ਵਿੱਚ ਹੋਈ ਸੀ, ਅੱਠ ਸੌ ਈਸਾ ਪੂਰਬ ਦੇ ਵਿੱਚ।
ਤਾਂ ਨੈਕਸਟ ਕੁਐਸਚਨ ਆਪਣਾ ਹੈ, ਸਿੰਧੂ ਘਾਟੀ ਸਭਿਅਤਾ ਦੇ ਲੋਕ ਕਿਸ ਧਾਤ ਤੋਂ ਅਣਜਾਣ ਸੀ? ਆਪਾਂ ਕਰ ਚੁੱਕੇ ਹਾਂ, ਪਿਛਲੇ ਕੁਐਸਚਨ ਦੇ ਵਿੱਚ ਡਿਸਕਸ ਕਰ ਚੁੱਕੇ ਹਾਂ। ਤਾਂਬੇ ਦੀ ਵਰਤੋਂ ਕਰਦੇ ਸੀ, ਸੋਨਾ ਵੀ ਵਰਤਦੇ ਸੀ, ਚਾਂਦੀ ਵੀ ਵਰਤਦੇ ਸੀ, ਪਰ ਲੋਹੇ ਦਾ ਉਹਨਾਂ ਨੂੰ ਗਿਆਨ ਹੈ ਨਹੀਂ ਸੀਗਾ। ਤਾਂ ਇਹੀ ਆਪਾਂ ਨੂੰ ਪੁੱਛਿਆ ਗਿਆ ਸੀ, ਕਿਹੜੀ ਧਾਤੂ ਦੀ ਵਰਤੋਂ ਤੋਂ ਅਣਜਾਣ ਸੀ ਜਾਂ ਕਿਹੜੀ ਚੀਜ਼ ਬਾਰੇ ਉਹਨਾਂ ਨੂੰ ਜਾਣਕਾਰੀ ਨਹੀਂ ਸੀਗੀ। ਤਾਂ ਨੈਕਸਟ ਕੁਐਸਚਨ ਹੈ, ਮੋਹਨਜੋਦੜੋ ਦਾ ਸ਼ਾਬਦਿਕ ਅਰਥ ਕੀ ਹੈ? ਤਾਂ ਇਹ ਆਪਾਂ ਕਲਾਸ ਦੀ ਸਟਾਰਟਿੰਗ ਦੇ ਵਿੱਚ ਹੀ ਡਿਸਕਸ ਕਰ ਚੁੱਕੇ ਹਾਂ। ਮਹਾਨ ਸ਼ਹਿਰ ਹੈ, ਮੁਰਦਿਆਂ ਦਾ ਟਿੱਲਾ ਹੈ, ਜੀਵਨ ਦਾ ਸ਼ਹਿਰ ਹੈ ਜਾਂ ਵਪਾਰ ਦਾ ਕੇਂਦਰ ਹੈ। ਤਾਂ ਜਿਹੜਾ ਮੋਹਨਜੋਦੜੋ ਦਾ ਸ਼ਾਬਦਿਕ ਅਰਥ ਹੁੰਦਾ, ਉਹ ਹੁੰਦਾ ਮੁਰਦਿਆਂ ਦਾ ਟਿੱਲਾ ਜਾਂ ਮ੍ਰਿਤਕਾਂ ਦਾ ਟਿੱਲਾ। ਔਰ ਇਹ ਜਿਹੜਾ ਮੋਹਨਜੋਦੜੋ ਆ, ਇਹ ਸਿੰਧ ਨਦੀ ਦੇ ਕਿਨਾਰੇ ਤੇ ਆ ਤੇ ਹੜੱਪਾ ਤੋਂ ਇਹ ਲਗਭਗ ਚਾਰ ਸੌ ਤਰਾਸੀ ਕਿਲੋਮੀਟਰ ਦੂਰ ਹੈ। ਔਰ ਸੱਤ ਜਿਹੜੀਆਂ ਇਸ ਦੀਆਂ ਸਾਨੂੰ ਤਹਿਆਂ ਮਿਲੀਆਂ। ਕਾਂਸੇ ਦੀ ਜਿਹੜੀ ਨਰਤਕੀ ਦੀ ਮੂਰਤੀ ਆ, ਉਹ ਸਾਨੂੰ ਇੱਥੋਂ ਮਿਲੀ ਸੀ। ਜਿਹੜਾ ਵਿਸ਼ਾਲ ਅੰਨ ਭੰਡਾਰ ਭਵਨ ਹੈ, ਉਹ ਸਾਨੂੰ ਇੱਥੋਂ ਮਿਲਿਆ ਹੈ। ਔਰ ਵਿਸ਼ਾਲ ਇਸ਼ਨਾਨ ਘਰ ਹੈ ਜਿਹੜਾ, ਉਹ ਵੀ ਸਾਨੂੰ ਮੋਹਨਜੋਦੜੋ ਤੋਂ ਹੀ ਮਿਲਿਆ ਸੀਗਾ। ਤਾਂ ਮੋਹਨਜੋਦੜੋ ਵਿੱਚ ਮਿਲਿਆ ਸਭ ਤੋਂ ਮਹੱਤਵਪੂਰਨ ਢਾਂਚਾ ਕੀ ਸੀ? ਅਨਾਜ ਭੰਡਾਰ, ਮਹਾਨ ਇਸ਼ਨਾਨ ਘਰ, ਅਸੈਂਬਲੀ ਹਾਲ ਜਾਂ ਮਿੱਟੀ ਦੇ ਬਰਤਨ। ਤੇ ਇਹਦਾ ਆਨਸਰ ਆਊਗਾ ਮਹਾਨ ਇਸ਼ਨਾਨ ਘਰ। ਹੁਣ ਜਿਹੜਾ ਇਹ ਮਹਾਨ ਇਸ਼ਨਾਨ ਘਰ ਸੀ, ਜਿਹਨੂੰ ਗ੍ਰੇਟ ਬਾਥ ਬੋਲਦੇ ਆ, ਤਾਂ ਇਹ ਮੋਹਨਜੋਦੜੋ ਦੇ ਵਿੱਚੋਂ ਮਿਲਿਆ ਸੀਗਾ। ਔਰ ਇਹ ਮੋਸਟਲੀ ਜਿਵੇਂ ਆਪਾਂ ਹਰਿਮੰਦਰ ਸਾਹਿਬ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਜਾਂਦੇ ਹਾਂ, ਤੇ ਇਸੇ ਤਰੀਕੇ ਲੋਕ ਇਸ ਨੂੰ ਇਸ਼ਨਾਨ ਕਰਨ ਵਾਸਤੇ, ਧਾਰਮਿਕ ਕੰਮਾਂ ਵਾਸਤੇ ਯੂਜ਼ ਕਰਿਆ ਕਰਦੇ ਸੀਗੇ। ਔਰ ਜਿਹੜਾ ਅਨਾਜ ਭੰਡਾਰ ਹੈ, ਗ੍ਰੇਨਰੀ ਜਿਹੜਾ ਹੈ, ਤਾਂ ਇਹ ਆਪਾਂ ਨੂੰ ਹੜੱਪਾ ਦੇ ਵਿੱਚੋਂ ਮਿਲਿਆ ਸੀਗਾ। ਤਾਂ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆਪਣੇ ਵਾਸਤੇ, ਇਹ ਵੀ ਆਪਾਂ ਨੂੰ ਪੁੱਛ ਸਕਦੇ ਆ। ਨੈਕਸਟ ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਦੇ ਲੋਕ ਕਿਹੜੇ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀਗੇ? ਲਕਸ਼ਮੀ ਦੀ, ਸਰਸਵਤੀ ਦੀ, ਮਾਤਰ ਦੇਵੀ ਦੀ ਜਾਂ ਦੁਰਗਾ ਦੀ? ਤਾਂ ਉਹ ਮਾਤਰ ਦੇਵੀ ਦੀ ਪੂਜਾ ਕਰਦੇ ਸੀਗੇ। ਮਾਤਰ ਦੇਵੀ ਦੇ ਵਿੱਚ ਮਾਤਾ ਦੀ ਪੂਜਾ ਕਰਦੇ ਸੀਗੇ। ਔਰ ਇਸ ਕਰਕੇ ਜਿਹੜਾ ਇਹ ਸਮਾਜ ਸੀ, ਇਸ ਨੂੰ ਮਾਤਾ ਜਿਹੜਾ ਪ੍ਰਧਾਨ ਸਮਾਜ ਬੋਲਿਆ ਜਾਂਦਾ ਸੀਗਾ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦਾ ਮੁੱਖ ਭੋਜਨ ਕੀ ਸੀ? ਕਣਕ, ਜੌਂ, ਚੌਲ, ਮੱਕੀ, ਬਾਜਰਾ। ਤਾਂ ਇਹਨਾਂ ਜਿਹੜਾ ਮੁੱਖ ਭੋਜਨ ਸੀਗਾ, ਉਹ ਕਣਕ ਅਤੇ ਜੌਂ ਯੂਜ਼ ਕਰਿਆ ਕਰਦੇ ਸੀਗੇ। ਨੈਕਸਟ ਕੁਐਸਚਨ ਆਪਣਾ ਹੈ, ਲੋਥਲ ਜਿਹੜਾ ਹੈ ਕਿਹੜੇ ਰਾਜ ਵਿੱਚ ਸਥਿਤ ਹੈ? ਤਾਂ ਜੇ ਆਪਾਂ ਇਸ ਲੋਥਲ ਦੀ ਗੱਲ ਕਰੀਏ ਤਾਂ ਇਹ ਗੁਜਰਾਤ ਦੇ ਵਿੱਚ ਹੈ। ਪੰਜਾਬ, ਰਾਜਸਥਾਨ, ਗੁਜਰਾਤ ਜਾਂ ਹਰਿਆਣਾ। ਤਾਂ ਇਹ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਗੁਜਰਾਤ ਦੇ ਵਿੱਚ ਹੈ ਔਰ ਗੁਜਰਾਤ ਦੇ ਅਹਿਮਦਾਬਾਦ ਜ਼ਿਲ੍ਹੇ ਦੇ ਵਿੱਚ ਹੈ। ਤਾਂ ਇਹ ਇੱਕ ਡੌਕਯਾਰਡ ਹੈ। ਡੌਕਯਾਰਡ ਦਾ ਮਤਲਬ ਬੰਦਰਗਾਹ ਹੈ। ਤਾਂ ਇਸ ਦੀ ਜਿਹੜੀ ਖੋਜ ਹੋਈ ਸੀ, ਉਹ ਉੱਨੀ ਸੌ ਚੁਰੰਜਾ ਦੇ ਵਿੱਚ ਹੋਈ ਸੀਗੀ, ਨਾਈਨਟੀਨ ਫਿਫਟੀ ਫੋਰ ਦੇ ਵਿੱਚ ਹੋਈ ਸੀ। ਔਰ ਜਿਹੜੀ ਇਸ ਦੀ ਖੋਜ ਕੀਤੀ ਸੀਗੀ, ਉਹ ਐਸ ਆਰ ਰਾਓ ਨੇ ਕੀਤੀ ਸੀਗੀ। ਔਰ ਇਹ ਜਿਹੜੀ ਬੰਦਰਗਾਹ ਸੀ, ਇਸ ਦੇ ਰਾਹੀਂ ਹੀ ਪੱਛਮੀ ਦੇਸ਼ਾਂ ਦੇ ਨਾਲ ਵਪਾਰ ਹੋਇਆ ਕਰਦਾ ਸੀਗਾ। ਔਰ ਮਣਕੇ ਬਣਾਉਣ ਦੇ ਜਿਹੜੇ ਸਬੂਤ ਆ, ਸਾਨੂੰ ਇੱਥੋਂ ਮਿਲੇ ਆ। ਔਰ ਚੌਲ ਦੇ ਸਬੂਤ ਵੀ ਸਾਨੂੰ ਇੱਥੋਂ ਮਿਲਿਆ। ਇਹ ਵੀ ਆਪਾਂ ਨੂੰ ਕੁਐਸਚਨ ਪੁੱਛਿਆ ਜਾ ਸਕਦਾ, ਚੌਲ ਦੇ ਸਬੂਤ ਸਾਨੂੰ ਕਿੱਥੋਂ ਮਿਲੇ ਆ? ਤਾਂ ਇਹ ਸਾਨੂੰ ਲੋਥਲ ਸ਼ਹਿਰ ਤੋਂ ਮਿਲਿਆ, ਜਿਹੜਾ ਕਿ ਗੁਜਰਾਤ ਦੇ ਵਿੱਚ ਹੈ ਔਰ ਭੋਗਵਾ ਨਦੀ ਦੇ ਕਿਨਾਰੇ ਤੇ ਹੈ। ਐਸ ਆਰ ਰਾਓ ਨੇ ਇਸ ਦੀ ਖੋਜ ਕੀਤੀ ਹੈ, ਉੱਨੀ ਸੌ ਚੁਰੰਜਾ ਦੇ ਵਿੱਚ ਇਸ ਦੀ ਖੋਜ ਹੋਈ ਸੀਗੀ।
ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦਾ ਕਿਹੜਾ ਸ਼ਹਿਰ ਇੱਕ ਬੰਦਰਗਾਹ ਵਜੋਂ ਜਾਣਿਆ ਜਾਂਦਾ ਹੈ, ਡੌਕਯਾਰਡ ਵਜੋਂ? ਤਾਂ ਇਹ ਆਪਾਂ ਡਿਸਕਸ ਕਰ ਚੁੱਕੇ ਹਾਂ, ਇਹ ਲੋਥਲ ਸੀਗਾ, ਜਿਹੜਾ ਭੋਗਵਾ ਨਦੀ ਦੇ ਕਿਨਾਰੇ ਤੇ ਆ, ਗੁਜਰਾਤ ਸ਼ਹਿਰ ਦੇ ਵਿੱਚ ਆ। ਉੱਨੀ ਸੌ ਚੁਰੰਜਾ ਦੇ ਵਿੱਚ ਇਸ ਦੀ ਖੋਜ ਹੋਈ, ਐਸ ਆਰ ਰਾਓ ਨੇ ਇਸ ਦੀ ਖੋਜ ਕੀਤੀ। ਨੈਕਸਟ ਕੁਐਸਚਨ, ਕਾਲੀਆਂ ਬੰਗਾ ਕਿਹੜੇ ਰਾਜ ਵਿੱਚ ਹੈ? ਤੇ ਲਾਸਟ ਈਅਰ ਮਾਸਟਰ ਕੇਡਰ ਦੇ ਪੇਪਰ ਦੇ ਵਿੱਚ ਕੁਐਸਚਨ ਆਇਆ ਸੀਗਾ। ਤਾਂ ਜਿਹੜਾ ਕਾਲੀਆਂ ਬੰਗਾ ਹੈ, ਪੰਜਾਬ 'ਚ ਹੈ, ਗੁਜਰਾਤ 'ਚ ਹੈ, ਰਾਜਸਥਾਨ 'ਚ ਹੈ ਜਾਂ ਹਰਿਆਣੇ 'ਚ ਹੈ? ਤਾਂ ਇਹ ਜਿਹੜਾ ਪਹਿਲਾਂ ਆਪਾਂ ਨੂੰ ਕਾਲੀਆਂ ਬੰਗਾਂ ਦਾ ਅਰਥ ਪਤਾ ਹੋਣਾ ਚਾਹੀਦਾ। ਕਾਲੀਆਂ ਬੰਗਾਂ ਦਾ ਅਰਥ ਹੁੰਦਾ ਕਾਲੇ ਰੰਗ ਦੀਆਂ ਚੂੜੀਆਂ। ਔਰ ਜਿਹੜਾ ਇਹ ਕਾਲੀਆਂ ਬੰਗਾ ਸ਼ਹਿਰ ਹੈ, ਤਾਂ ਇਹ ਜਿਹੜਾ ਰਾਜਸਥਾਨ ਦੇ ਵਿੱਚ ਸਥਿਤ ਹੈ ਔਰ ਔਰ ਰਾਜਸਥਾਨ ਦੇ ਜਿਹੜਾ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਹੈ ਔਰ ਇਸ ਦਾ ਅਰਥ ਹੁੰਦਾ ਕਾਲੇ ਰੰਗ ਦੀਆਂ ਚੂੜੀਆਂ। ਉੱਨੀ ਸੌ ਤਰਵੰਜਾ ਦੇ ਵਿੱਚ ਇਸ ਦੀ ਖੋਜ ਹੋਈ ਸੀ। ਤੇ ਇਹ ਵੀ ਆਪਾਂ ਨੂੰ ਪੁੱਛਿਆ ਜਾ ਸਕਦਾ, ਜਿਹੜਾ ਕਾਲੀਆਂ ਬੰਗਾ ਹੈ, ਇਸ ਦੀ ਖੋਜ ਕਦੋਂ ਹੋਈ ਸੀ? ਤਾਂ ਉੱਨੀ ਸੌ ਤਰਵੰਜਾ ਦੇ ਵਿੱਚ ਹੋਈ ਸੀਗੀ। ਜਿਹੜਾ ਲੋਥਲ ਆ, ਉੱਨੀ ਸੌ ਚੁਰੰਜਾ 'ਚ ਹੋਇਆ ਸੀਗਾ। ਤੇ ਜਿਹੜੀ ਇਸ ਦੀ ਖੋਜ ਹੈ, ਤਾਂ ਉਹ ਏ ਘੋਸ਼, ਅਮਲਾਨੰਦ ਘੋਸ਼ ਨੇ ਕੀਤੀ ਸੀਗੀ। ਕੌਣ ਸੀ ਇਸ ਦੀ ਖੋਜ ਕਰਨ ਵਾਲੇ? ਅਮਲਾਨੰਦ ਘੋਸ਼, ਉੱਨੀ ਸੌ ਤਰਵੰਜਾ ਦੇ ਵਿੱਚ। ਔਰ ਜਿਹੜਾ ਇਹ ਸ਼ਹਿਰ ਹੈ, ਤਾਂ ਘੱਗਰ ਨਦੀ ਦੇ ਕਿਨਾਰੇ ਤੇ ਹੈ। ਵੀ ਆਪਾਂ ਨੂੰ ਪੁੱਛਿਆ ਜਾ ਸਕਦਾ, ਰਾਜ ਜਿਹੜੇ ਕਾਲੀਆਂ ਬੰਗਾ ਹੈ, ਰਾਜਸਥਾਨ ਦੇ ਕਿੱਥੇ ਸਥਿਤ ਹੈ, ਕਿਹੜੀ ਨਦੀ ਦੇ ਕਿਨਾਰੇ ਹੈ? ਤਾਂ ਇਹ ਜਿਹੜਾ ਸ਼ਹਿਰ ਹੈ, ਘੱਗਰ ਨਦੀ ਦੇ ਕਿਨਾਰੇ ਹੈ। ਔਰ ਦੋ ਇਹਨਾਂ ਦੇ ਨਾਲ ਹੋਰ ਬੰਦੇ ਸੀਗੇ ਅਮਲਾਨੰਦ ਘੋਸ਼ ਦੇ, ਬੀ ਕੇ ਥਾਪਰ ਤੇ ਬੀ ਬੀ ਲਾਲ, ਜਿਨ੍ਹਾਂ ਨੇ ਇਸ ਦੀ ਖੋਜ ਦੇ ਵਿੱਚ ਇਸ ਦਾ ਅਹਿਮ ਯੋਗਦਾਨ ਪਾਇਆ ਸੀਗਾ। ਨੈਕਸਟ ਕੁਐਸਚਨ ਹੈ, ਕਾਲੀਆਂ ਬੰਗਾਂ ਵਿੱਚੋਂ ਕੀ ਪ੍ਰਾਪਤ ਹੋਇਆ ਹੈ ਜੋ ਅਗਨੀ ਪੂਜਾ ਦਾ ਪ੍ਰਮਾਣ ਹੈ? ਮਿੱਟੀ ਦੇ ਭਾਂਡੇ, ਅਗਨੀ ਵੇਦੀਆਂ, ਮੂਰਤੀਆਂ ਜਾਂ ਮੋਹਰਾਂ? ਤਾਂ ਇੱਥੋਂ ਸਾਨੂੰ ਜਿਹੜਾ ਹੈ ਅਗਨੀ ਵੇਦੀਆਂ ਮਿਲੀਆਂ ਸੀਗੀਆਂ, ਮਤਲਬ ਅਗਨੀ ਪੂਜਾ ਦੇ ਪ੍ਰਮਾਣ ਮਿਲੇ ਸੀਗੇ। ਨੈਕਸਟ ਮੋਸਟ ਇੰਪੋਰਟੈਂਟ ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਦੀ ਲਿਪੀ ਕਿਹੋ ਜਿਹੀ ਸੀ? ਬ੍ਰਹਮਣੀ, ਬ੍ਰਹਮੀ, ਖਰੋਸ਼ਟੀ, ਚਿੱਤਰਾਤਮਕ, ਜਿਹਨੂੰ ਅਸੀਂ ਪਿਕਟੋਗ੍ਰਾਫਿਕ ਵੀ ਬੋਲ ਦਿੰਦੇ ਹਾਂ, ਜਾਂ ਅਜੇ ਤੱਕ ਪੜ੍ਹੀ ਨਹੀਂ ਜਾ ਸਕੀ। ਤਾਂ ਵੈਸੇ ਤਾਂ ਜੇ ਇਹਨਾਂ ਦੀ ਆਪਾਂ ਲਿਪੀ ਦੀ ਗੱਲ ਕਰੀਏ, ਤਾਂ ਇਹਨਾਂ ਦੀ ਲਿਪੀ ਸੀਗੀ ਚਿੱਤਰਾਤਮਕ, ਪਰ ਇਹ ਜਿਹੜੀ ਲਿਪੀ ਹੈ ਅੱਜ ਤੱਕ ਪੜ੍ਹੀ ਨਹੀਂ ਜਾ ਸਕੀਗੀ। ਇਹ ਦੋਨਾਂ ਸਾਈਡਾਂ 'ਤੇ ਲਿਖੀ ਜਾਂਦੀ ਸੀ, ਲੈਫਟ ਟੂ ਰਾਈਟ ਔਰ ਰਾਈਟ ਟੂ ਲੈਫਟ ਲਿਖੀ ਜਾਂਦੀ ਸੀਗੀ। ਤਾਂ ਇਸ ਨੂੰ ਜਿਹੜਾ ਹੈ ਚਿੱਤਰਾਤਮਕ ਲਿਪੀ ਵੀ ਬੋਲਿਆ ਗਿਆ ਹੈ ਔਰ ਇਹ ਅੱਜ ਤੱਕ ਪੜ੍ਹੀ ਵੀ ਨਹੀਂ ਜਾ ਸਕੀ। ਤਾਂ ਆਪਣਾ ਇਸ ਦਾ ਆਨਸਰ ਜਿਹੜਾ ਅਥੈਂਟਿਕ ਆਨਸਰ ਬਣੂਗਾ, ਉਹ ਅਜੇ ਤੱਕ ਪੜ੍ਹੀ ਨਹੀਂ ਜਾ ਸਕੀ। ਸਿੰਧੂ ਘਾਟੀ ਸਭਿਅਤਾ ਦਾ ਲੋਕਾਂ ਦਾ ਵਪਾਰ ਕਿਹੜੀਆਂ ਸਭਿਅਤਾਵਾਂ ਨਾਲ ਹੁੰਦਾ ਸੀ? ਮੈਸੋਪੋਟਾਮੀਆ ਨਾਲ, ਮਿਸਰ ਨਾਲ, ਚੀਨ ਨਾਲ ਜਾਂ ਫਿਰ ਦੋਨਾਂ ਨਾਲ ਹੀ? ਤਾਂ ਇਹ ਦੋਨਾਂ ਨਾਲ ਹੀ ਜਿਹੜਾ ਵਪਾਰ ਕਰਦੇ ਸੀਗੇ, ਮੈਸੋਪੋਟਾਮੀ ਸਭਿਅਤਾ ਨਾਲ ਵੀ ਕਰਦੇ ਸੀ ਔਰ ਮਿਸਰ ਸਭਿਅਤਾ ਨਾਲ ਵੀ ਕਰਦੇ।
ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦਾ ਸਮਾਂ ਕਾਲ ਕੀ ਹੈ? ਤਾਂ ਅਲੱਗ-ਅਲੱਗ ਵਿਦਵਾਨਾਂ ਨੇ ਇਸ ਦਾ ਅਲੱਗ-ਅਲੱਗ ਟਾਈਮ ਪੀਰੀਅਡ ਦੱਸਿਆ ਹੈ। ਪੈਂ ਇਹ ਆਪਸ਼ਨ ਹੈ ਪੈਂਤੀ ਸੌ ਤੋਂ ਪੱਚੀ ਸੌ, ਪੱਚੀ ਸੌ ਤੋਂ ਸਤਾਰਾਂ ਸੌ ਪੰਜਾਹ ਔਰ ਪੰਦਰਾਂ ਸੌ ਤੋਂ ਹਜ਼ਾਰ, ਹਜ਼ਾਰ ਤੋਂ ਪੰਜ ਸੌ। ਤਾਂ ਜੇ ਆਪਾਂ ਇਸ ਦੇ ਟਾਈਮ ਪੀਰੀਅਡ ਦੀ ਸਹੀ ਆਨਸਰ ਦੀ ਗੱਲ ਕਰੀਏ ਤਾਂ ਉਹ ਹੈ ਪੰਦਰਾਂ ਸੌ, ਪੱਚੀ ਸੌ ਤੋਂ ਸਾਢੇ ਸਤਾਰਾਂ ਸੌ। ਜਿਹੜਾ ਪੰਦਰਾਂ ਸੌ ਤੋਂ ਲੈ ਕੇ ਹਜ਼ਾਰ ਈਸਾ ਪੂਰਵ ਦਾ ਟਾਈਮ ਹੈ, ਇਹ ਤਾਂ ਵੈਦਿਕ ਕਾਲ ਦਾ ਟਾਈਮ ਪੀਰੀਅਡ ਹੈ। ਇਸ ਨੂੰ ਆਪਾਂ ਦੋ ਭਾਗਾਂ ਦੇ ਵਿੱਚ ਵੰਡਿਆ ਸੀਗਾ, ਵੈਦਿਕ ਕਾਲ ਤੇ ਉੱਤਰ ਵੈਦਿਕ ਕਾਲ। ਆ ਵੈਦਿਕ ਕਾਲ ਵਾਲਾ ਹੈ, ਆ ਉੱਤਰ ਵੈਦਿਕ ਕਾਲ ਦਾ ਟਾਈਮ ਪੀਰੀਅਡ ਹੈ ਹਜ਼ਾਰ ਤੋਂ ਪੰਜ ਸੌ ਈਸਾ ਪੂਰਵ। ਨੈਕਸਟ ਕੁਐਸਚਨ, ਹੜੱਪਾ ਸਭਿਅਤਾ ਦੇ ਲੋਕਾਂ ਨੇ ਸ਼ਹਿਰਾਂ ਦਾ ਨਿਰਮਾਣ ਕਿਸ ਯੋਜਨਾ ਦੇ ਅਨੁਸਾਰ ਬਣਾਇਆ ਹੈ? ਗੋਲਾਕਾਰ, ਤਿਕੋਣ, ਗ੍ਰਿਡ ਯੋਜਨਾ ਜਿਹਨੂੰ ਅਸੀਂ ਜਾਲੀਦਾਰ ਬੋਲਦੇ ਹਾਂ, ਜਾਂ ਫਿਰ ਅਨਿਯਮਿਤ ਯੋਜਨਾ ਬਣਾਈ ਹੈ। ਤਾਂ ਜੇ ਆਪਾਂ ਹੜੱਪਾ ਸਭਿਅਤਾ ਦੇ ਲੋਕਾਂ ਦੇ ਸ਼ਹਿਰਾਂ ਦੇ ਨਿਰਮਾਣ ਦੀ ਗੱਲ ਕਰੀਏ ਤਾਂ ਉਹਨਾਂ ਨੇ ਜਿਹੜੇ ਬਣਾਏ ਸੀ, ਇਹ ਗ੍ਰਿਡ ਯੋਜਨਾ ਦੇ ਅਨੁਸਾਰ ਬਣਾਏ ਸੀ, ਜਾਲੀਦਾਰ ਦੇ ਅਨੁਸਾਰ ਬਣਾਏ ਸੀਗੇ। ਨੈਕਸਟ ਤੇਈ ਨੰਬਰ ਕੁਐਸਚਨ, ਸਿੰਧੂ ਘਾਟੀ ਸਭਿਅਤਾ ਵਿੱਚ ਪੱਕੀਆਂ ਇੱਟਾਂ ਦੀ ਵਰਤੋਂ ਕਿਸ ਚੀਜ਼ ਲਈ ਹੁੰਦੀ ਸੀ? ਸਿਰਫ ਘਰ ਬਣਾਉਣ ਵਾਸਤੇ, ਸਿਰਫ ਜਨਤਕ ਇਮਾਰਤਾਂ ਵਾਸਤੇ ਨਹੀਂ, ਸਿਰਫ ਘਰ ਬਣਾਉਣ ਵਾਸਤੇ ਤਾਂ ਨਹੀਂ ਹੁੰਦੀ ਸੀਗੀ। ਤਾਂ ਜਿਹੜਾ ਘਰਾਂ, ਇਸ਼ਨਾਨ ਅਤੇ ਸੀਵਰੇਜ ਪ੍ਰਣਾਲੀ ਲਈ, ਸਿਰਫ ਮੂਰਤੀਆਂ ਬਣਾਉਣ ਲਈ। ਤਾਂ ਸਿਰਫ ਘਰ ਬਣਾਉਣ ਲਈ ਇਹਦੇ ਦਾ ਆਨਸਰ ਹੋ ਨਹੀਂ ਸਕਦਾ, ਸਿਰਫ ਜਨਤਕ ਕੰਮਾਂ ਲਈ ਇਹ ਵੀ ਨਹੀਂ ਹੋ ਸਕਦਾ, ਸਿਰਫ ਮੂਰਤੀਆਂ ਬਣਾਉਣ ਲਈ ਇਹ ਵੀ ਨਹੀਂ। ਤਾਂ ਆਪਣੇ ਕੋਲ ਇੱਕੋ ਹੀ ਆਪਸ਼ਨ ਬਣਦੀ ਆ, ਘਰ, ਇਸ਼ਨਾਨ ਅਤੇ ਸੀਵਰੇਜ ਪ੍ਰਣਾਲੀ ਦੇ ਲਈ ਜਿਹੜੇ ਸਿੰਧੂ ਘਾਟੀ ਸਭਿਅਤਾ ਦੇ ਲੋਕ ਸੀ ਉਹ ਇੱਟਾਂ ਦੀ ਵਰਤੋਂ ਕਰਦੇ ਸੀਗੇ। ਤਾਂ ਪੱਕੀਆਂ ਇੱਟਾਂ ਦੀ ਵਰਤੋਂ ਕਰਦੇ ਸੀ ਉਹ। ਕਈ ਵਾਰ ਆਪਣੇ ਵੀ ਪੁੱਛ ਲੈਂਦੇ ਆ ਕੁਐਸਚਨ। ਹੜੱਪਾ ਸਭਿਅਤਾ ਵਿੱਚ ਕਿਸ ਜਾਨਵਰ ਦੀ ਪੂਜਾ ਹੁੰਦੀ ਸੀ? ਗਾਂ ਦੀ, ਕੁੱਬੜ ਵਾਲਾ ਜਿਹੜਾ ਸਾਂਢ ਬੋਲਿਆ ਗਿਆ ਹੈ। ਤਾਂ ਗਾਂ ਤਾਂ ਤਾਂ ਜਿਹੜਾ ਉੱਤਰ ਵੈਦਿਕ ਵੈਦਿਕ ਕਾਲ ਦੇ ਵਿੱਚ ਜਾ ਕੇ ਇਹਦੀ ਪੂਜਾ ਹੋਣ ਲੱਗੀ ਸੀ। ਗਾਂ ਤਾਂ ਇਹਦਾ ਆਨਸਰ ਹੋ ਨਹੀਂ ਸਕਦਾ। ਤਾਂ ਆਪਣਾ ਆਨਸਰ ਕੀ ਆਊਗਾ? ਕੁੱਬੜ ਵਾਲਾ ਸਾਂਢ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਲੋਕ ਕਿਸ ਚੀਜ਼ ਤੋਂ ਅਣਜਾਣ ਸੀਗੇ? ਤਾਂ ਆਪਾਂ ਇਹ ਦੱਸਣਾ ਵੀ ਕਿਹੜੀ ਫਸਲ ਬਾਰੇ ਉਹਨਾਂ ਨੂੰ ਜਾਣਕਾਰੀ ਬਿਲਕੁਲ ਨਹੀਂ ਸੀ। ਕਪਾਹ ਬਾਰੇ ਉਹ ਜਾਣਦੇ ਸੀ, ਕਪਾਹ ਨੂੰ ਉਹ ਸਿੰਡਣ ਬੋਲਦੇ ਹੁੰਦੇ ਸੀ। ਕਣਕ ਕਣਕ ਦਾ ਉਹ ਯੂਜ਼ ਕਰਦੇ ਸੀਗੇ ਖਾਣ ਦੇ ਲਈ, ਜੌਂ ਦਾ ਵੀ ਯੂਜ਼ ਕਰਦੇ ਸੀ, ਪਰ ਗੰਨੇ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਸੀ। ਤਾਂ ਆਪਣਾ ਆਨਸਰ ਕੀ ਬਣ ਜਾਊਗਾ? ਡੀ ਆਪਸ਼ਨ, ਮਤਲਬ ਗੰਨਾ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੀਆਂ ਮੋਹਰਾਂ ਕਿਸ ਚੀਜ਼ ਦੀਆਂ ਬਣੀਆਂ ਹੁੰਦੀਆਂ ਸੀ? ਪੱਥਰ ਦੀਆਂ, ਤਾਂਬੇ ਦੀਆਂ, ਮਿੱਟੀ ਦੀਆਂ ਜਾਂ ਲੋਹੇ ਦੀਆਂ? ਤਾਂ ਜਿਹੜੀਆਂ ਸਿੰਧੂ ਘਾਟੀ ਸਭਿਅਤਾ ਦੀਆਂ ਮੋਹਰਾਂ ਸੀ ਤਾਂ ਉਹ ਮਿੱਟੀ ਜਾਂ ਸਟੇਟਾਈਟ ਦੀਆਂ ਬਣੀਆਂ ਹੁੰਦੀਆਂ ਸੀਗੀਆਂ, ਜਿਹਨੂੰ ਆਪਾਂ ਟੈਰਾਕੋਟਾ ਬੋਲਿਆ ਬੋਲਿਆ ਸੀਗਾ। ਮਤਲਬ ਜਦੋਂ ਮਿੱਟੀ ਨੂੰ ਪਕਾ ਲਿਆ ਜਾਂਦਾ ਸੀ ਤਾਂ ਉਸ ਨੂੰ ਟੈਰਾਕੋਟਾ ਬੋਲਦੇ ਸੀ। ਨੈਕਸਟ ਕੁਐਸਚਨ, ਨੱਚਦੀ ਹੋਈ ਕਾਂਸੀ ਦੀ ਮੂਰਤੀ ਜਾਂ ਕਹਿ ਲਓ ਡਾਂਸਿੰਗ ਗਰਲ ਸਾਨੂੰ ਕਿੱਥੋਂ ਮਿਲੀ ਹੈ? ਹੜੱਪਾ ਤੋਂ, ਮੋਹਨਜੋਦੜੋ ਤੋਂ, ਲੋਥਲ ਤੋਂ, ਰੋਪੜ ਤੋਂ। ਤਾਂ ਇਹ ਜਿਹੜੀ ਕਾਂਸੀ ਦੀ ਮੂਰਤੀ ਹੈ ਜਾਂ ਡਾਂਸਿੰਗ ਗਰਲ ਹੈ ਤੇ ਸਾਨੂੰ ਮੋਹਨਜੋਦੜੋ ਤੋਂ ਮਿਲੀ ਆ, ਜਿਸ ਦੇ ਵਿੱਚ ਦਿਖਾਇਆ ਗਿਆ ਕਿ ਇੱਕ ਲੜਕੀ ਆ ਜਿਹੜੀ ਡਾਂਸ ਕਰ ਰਹੀ ਆ, ਨੱਚ ਰਹੀ ਆ। ਤੇ ਮੋਸਟ ਇੰਪੋਰਟੈਂਟ ਕੁਐਸਚਨ ਆ, ਬੜੇ ਵਾਰ ਇਹ ਪੇਪਰਾਂ ਦੇ ਵਿੱਚ ਕੁਐਸਚਨ ਰਿਪੀਟ ਹੋਇਆ। ਔਰ ਆਪਾਂ ਨੂੰ ਇਹ ਵੀ ਪੁੱਛ ਸਕਦੇ ਆ ਕਿ ਜਿਹੜੀ ਨੱਚਦੀ ਹੋਈ ਮੂਰਤੀ ਮਿਲੀ ਆ ਸਾਨੂੰ ਮੋਹਨਜੋਦੜੋ ਦੇ ਵਿੱਚੋਂ, ਤਾਂ ਉਹ ਕਾਹਦੀ ਬਣੀ ਹੋਈ ਆ? ਤਾਂ ਉਹ ਕਾਂਸੇ ਦੀ ਬਣੀ ਹੋਈ ਆ। ਔਰ ਸਾਨੂੰ ਇਹ ਵੀ ਪੁੱਛ ਸਕਦੇ ਆ, ਕਾਂਸੇ ਦੀ ਮੂਰਤੀ ਦੇ ਤੋਂ ਇਲਾਵਾ ਇਹ ਇਸ ਨੂੰ ਹੋਰ ਕਿਹੜੀ ਮੂਰਤੀ ਦੇ ਨਾਮ ਨਾਲ ਜਾਣਿਆ ਜਾਂਦਾ? ਇਸ ਨੂੰ ਡਾਂਸਿੰਗ ਗਰਲ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਔਰ ਇਹ ਸਾਨੂੰ ਕਿੱਥੋਂ ਮਿਲੀ ਆ? ਮੋਹਨਜੋਦੜੋ ਤੋਂ ਮਿਲੀ ਆ। ਮੋਹਨਜੋਦੜੋ ਨੂੰ ਉਲਟਾ ਕੇ ਵੀ ਲਿਖ ਸਕਦੇ ਆ, ਮ੍ਰਿਤਕਾਂ ਦਾ ਟਿੱਲਾ ਵੀ ਲਿਖ ਸਕਦੇ ਆ। ਕੁਐਸਚਨ ਨੂੰ ਜਿਵੇਂ ਮਰਜ਼ੀ ਮੋਲਡ ਕੀਤਾ ਜਾ ਸਕਦਾ। ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦਾ ਸਮਾਜ ਕਿਹੋ ਜਿਹਾ ਸੀਗਾ? ਪਿਤਾ ਪ੍ਰਧਾਨ, ਮਾਤਾ ਪ੍ਰਧਾਨ, ਬਰਾਬਰਤਾ ਵਾਲਾ ਜਾਂ ਰਾਜੇ ਦੁਆਰਾ ਨਿਰੰਕ? ਦੇਖੋ, ਰਾਜੇ ਰੂਜੇ ਦਾ ਤਾਂ ਕੋਈ ਰਾਜ ਹੁੰਦਾ ਨਹੀਂ ਸੀ ਇੱਥੇ। ਪਿਤਾ ਪ੍ਰਧਾਨ ਨਹੀਂ ਸੀਗਾ, ਬਰਾਬਰਤਾ ਵਾਲੇ ਦੀ ਕੋਈ ਕਨਸੈਪਟ ਨਹੀਂ ਸੀਗਾ, ਤਾਂ ਮਾਤਾ ਪ੍ਰਧਾਨ ਸਮਾਜ ਆਪਾਂ ਇਸ ਨੂੰ ਮੰਨ ਸਕਦੇ ਹਾਂ, ਕਿਉਂਕਿ ਜਿਹੜੇ ਲੋਕ ਆ ਮੋਸਟਲੀ ਉਹ ਮਾਤਾ ਦੇਵੀ ਦੀ ਪੂਜਾ ਕਰਿਆ ਕਰਦੇ ਸੀਗੇ, ਤੇ ਇਸ ਕਰਕੇ ਇਹ ਮਾਤਾ ਪ੍ਰਧਾਨ ਸਮਾਜ ਜਿਹੜਾ ਹੈ ਮੰਨਿਆ ਜਾ ਸਕਦਾ ਹੈ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦਾ ਕਿਹੜਾ ਸ਼ਹਿਰ ਬਿਨਾਂ ਕਿਲ੍ਹੇਬੰਦੀ ਤੋਂ, ਮਤਲਬ ਜਿਹਦਾ ਫੋਰਟੀਫਿਕੇਸ਼ਨ ਨਹੀਂ ਕੀਤਾ ਗਿਆ ਸੀ? ਕੀ ਉਹ ਹੜੱਪਾ ਸੀ, ਕੀ ਉਹ ਚਨਹੁੰਦੜੋ ਸੀ, ਕੀ ਉਹ ਮੋਹਨਜੋਦੜੋ ਸੀ ਜਾਂ ਉਹ ਧੌਲਾਵੀਰਾ ਸੀਗਾ? ਤਾਂ ਆਪਣਾ ਜਿਹੜਾ ਰਾਈਟ ਆਨਸਰ ਬਣੂਗਾ ਇਹਦੇ ਵਿੱਚ, ਉਹ ਬਣੂਗਾ ਚਨਹੁੰਦੜੋ। ਇੱਕ ਮਾਤਰ ਇਹੋ ਜਿਹਾ ਸ਼ਹਿਰ ਸੀਗਾ ਜਿਹੜਾ ਕਿਲ੍ਹੇਬੰਦੀ ਜਿਸ ਦੀ ਨਹੀਂ ਹੋਈ ਸੀਗੀ, ਤਾਂ ਉਹ ਕਿਹੜਾ ਸੀਗਾ? ਚਨਹੁੰਦੜੋ। ਇਸ ਚਨਹੁੰਦੜੋ ਦੀ ਜਿਹੜੀ ਖੋਜ ਹੋਈ ਸੀਗੀ ਤਾਂ ਉਹ ਉੱਨੀ ਸੌ ਇੱਕੀ ਦੇ ਵਿੱਚ ਹੋਈ ਸੀਗੀ। ਤਾਂ ਇਹ ਸਿੰਧ ਪ੍ਰਾਂਤ ਦੇ ਵਿੱਚ ਸੀਗਾ, ਸਿੰਧ ਨਦੀ ਦੇ ਕਿਨਾਰੇ ਸੀਗਾ। ਮੋਹਨਜੋਦੜੋ ਤੋਂ ਜਿਹੜਾ ਸ਼ਹਿਰ ਆ ਇਹ ਇੱਕ ਸੌ ਤੀਹ ਕਿਲੋਮੀਟਰ ਦੂਰ ਆ ਔਰ ਇਸ ਚਨਹੁੰਦੜੋ ਦੀ ਜਿਹੜੀ ਖੋਜ ਆ ਉਹ ਉੱਨੀ ਸੌ ਇਕੱਤੀ ਦੇ ਵਿੱਚ ਹੋਈ ਸੀ। ਔਰ ਖੋਜ ਕਰਨ ਵਾਲਾ ਬੰਦਾ ਕੌਣ ਸੀਗਾ? ਐਨ ਜੀ ਮਜ਼ੂਮਦਾਰ। ਐਨ ਜੀ ਮਜ਼ੂਮਦਾਰ ਇਹਨਾਂ ਦਾ ਨਾਮ ਸੀਗਾ। ਔਰ ਇਸ ਤੋਂ ਸਾਨੂੰ ਦੋ ਤਹਿ ਮਿਲੀਆਂ ਤੇ ਅੰਦਾਜ਼ਾ ਲਾਇਆ ਜਾਂਦਾ ਵੀ ਇਹ ਜਿਹੜਾ ਸ਼ਹਿਰ ਆ ਇਹ ਦੋ ਵਾਰ ਉਜੜਿਆ ਔਰ ਦੋ ਵਾਰ ਵਸਿਆ। ਮਣਕੇ ਬਣਾਉਣ ਦੇ ਕਾਰਖਾਨੇ ਸਾਨੂੰ ਇੱਥੋਂ ਮਿਲੇ ਆ ਔਰ ਤਾਂਬੇ ਦੇ ਜਿਹੜੇ ਔਜ਼ਾਰ ਆ ਉਹ ਵੀ ਸਾਨੂੰ ਇੱਥੋਂ ਮਿਲੇ ਆ। ਔਰ ਜਿਹੜੀ ਇਹ ਸੰਸਕ੍ਰਿਤੀ ਸੀ ਇੱਥੋਂ ਦੀ, ਉਹ ਬਿਲਕੁਲ ਹੜੱਪਾ ਦੇ ਨਾਲ ਮੈਚ ਕਰਦੀ ਸੀ। ਆਪਾਂ ਨੂੰ ਇਹ ਵੀ ਪੁੱਛਿਆ ਜਾ ਸਕਦਾ ਵੀ ਉਹ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਹਿਰ ਆ ਜਿਸ ਦੀ ਜਿਹੜੀ ਸੰਸਕ੍ਰਿਤੀ ਆ ਬਿਲਕੁਲ ਹੜੱਪਾ ਨਾਲ ਮਿਲਦੀ ਜੁਲਦੀ ਸੀ, ਤਾਂ ਉਹ ਸ਼ਹਿਰ ਕਿਹੜਾ ਸੀਗਾ? ਚਨਹੁੰਦੜੋ ਸੀਗਾ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਚਨਹੁੰਦੜੋ। ਸਿੰਧੂ ਘਾਟੀ ਸਭਿਅਤਾ ਦੇ ਲੋਕ ਕਿਸ ਜਾਨਵਰ ਤੋਂ ਜਾਣੂ ਨਹੀਂ ਸੀਗੇ? ਹਾਥੀ ਬਾਰੇ ਜਾਣਦੇ ਸੀ, ਗੈਂਡੇ ਬਾਰੇ ਉਹ ਜਾਣਦੇ ਸੀ, ਕੁੱਤੇ ਨੂੰ ਉਹ ਪਾਲਦੇ ਸੀ, ਪਰ ਘੋੜੇ ਬਾਰੇ ਸਾਨੂੰ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਸੀ। ਤਾਂ ਆਪਣਾ ਰਾਈਟ ਆਨਸਰ ਕੀ ਬਣ ਜਾਊਗਾ? ਘੋੜਾ ਬਣ ਜਾਊਗਾ ਆਪਣਾ ਰਾਈਟ ਆਨਸਰ। ਨੈਕਸਟ ਕੁਐਸਚਨ, ਧੌਲਾਵੀਰਾ ਕਿਹੜੇ ਰਾਜ ਦੇ ਵਿੱਚ ਹੈ? ਰਾਜਸਥਾਨ, ਰਾਜਸਥਾਨ, ਗੁਜਰਾਤ, ਹਰਿਆਣਾ ਜਾਂ ਫਿਰ ਪੰਜਾਬ? ਤਾਂ ਰਾਜਸਥਾਨ ਦੇ ਵਿੱਚ ਤਾਂ ਆਪਾਂ ਕਾਲੀਆਂ ਬੰਗਾ ਪੜ੍ਹਿਆ ਸੀ, ਇਹਦਾ ਆਨਸਰ ਹੋ ਨਹੀਂ ਸਕਦਾ। ਗੁਜਰਾਤ, ਗੁਜਰਾਤ ਜਿਹੜਾ ਲੋਥਲ ਆਪਾਂ ਪੜ੍ਹਿਆ ਸੀ ਗੁਜਰਾਤ ਦੇ ਵਿੱਚ, ਔਰ ਪੰਜਾਬ ਦੇ ਵਿੱਚ ਆਪਾਂ ਰੋਪੜ ਪੜ੍ਹਿਆ ਸੀ ਜਿਹੜਾ ਸਤਲੁਜ ਨਦੀ ਦੇ ਕਿਨਾਰੇ 'ਤੇ ਆ। ਔਰ ਇਸ ਦਾ ਜਿਹੜਾ ਰਾਈਟ ਆਨਸਰ ਆ ਜਾਊਗਾ ਧੌਲਾਵੀਰਾ, ਇਹ ਹਰਿਆਣੇ, ਹਰਿਆਣੇ ਦੇ ਵਿੱਚ ਨਹੀਂ, ਸੌਰੀ, ਜਿਹੜਾ ਇਹ ਗੁਜਰਾਤ ਦੇ ਵਿੱਚ ਹੈ, ਤਾਂ ਇਹ ਹਰਿਆਣੇ 'ਚ ਨਹੀਂ ਹੋ ਸਕਦਾਗਾ। ਇਸ ਦਾ ਰਾਈਟ ਆਨਸਰ ਗੁਜਰਾਤ ਆਊਗਾ, ਧੌਲਾਵੀਰਾ ਗੁਜਰਾਤ। ਔਰ ਸਭ ਤੋਂ ਜਿਹੜਾ ਵੱਡਾ ਮਤਲਬ ਜਿਹੜਾ ਸਥਾਨ ਹੈ ਉਹ ਇਸ ਟਾਈਮ ਇਸੇ ਨੂੰ ਹੀ ਮੰਨਿਆ ਗਿਆ ਧੌਲਾਵੀਰਾ ਨੂੰ ਹੀ। ਸਿੰਧੂ ਘਾਟੀ ਸਭਿਅਤਾ ਵਿੱਚ ਪ੍ਰਾਪਤ ਸਭ ਤੋਂ ਵੱਡੀ ਇਮਾਰਤ ਕਿਹੜੀ ਸੀ? ਮਹਾਨ ਇਸ਼ਨਾਨ ਘਰ, ਅਨਾਜ ਭੰਡਾਰ, ਜਾਂ ਡੌਕਯਾਰਡ, ਜਿਹਨੂੰ ਅਸੀਂ ਲੋਥਲ ਦੇ ਵਿੱਚ ਬੋਲਿਆ ਸੀ। ਤਾਂ ਦੇਖੋ, ਹੁਣ ਇਹਦੇ 'ਚ ਕਾਫੀ ਕਨਫਿਊਜ਼ਨ ਆ। ਜਿਹੜੀ ਸਭ ਤੋਂ ਵੱਡੀ ਇਮਾਰਤ ਪੁੱਛਿਆ ਗਿਆ ਆਪਾਂ ਨੂੰ, ਬਹੁਤ ਸਾਰੇ ਇਸ ਦਾ ਆਨਸਰ ਮਹਾਨ ਇਸ਼ਨਾਨ ਘਰ ਦੇਣਗੇ, ਪਰ ਇਸ ਦਾ ਆਨਸਰ ਮਹਾਨ ਇਸ਼ਨਾਨ ਘਰ ਨਹੀਂ ਬਣਨਾ, ਕਿਉਂਕਿ ਸਭ ਤੋਂ ਵੱਡੀ ਉਹ ਕੋਈ ਇਮਾਰਤ ਥੋੜ੍ਹੀ, ਉਹ ਤਾਂ ਇੱਕ ਇਸ਼ਨਾਨ ਕਰਨ ਵਾਲੀ ਜਗ੍ਹਾ ਸੀ। ਆਪਾਂ ਨੂੰ ਤਾਂ ਇਮਾਰਤ ਪੁੱਛਿਆ, ਤਾਂ ਇਮਾਰਤ ਕਿਹੜੀ ਸੀਗੀ? ਇੱਕ ਅੰਨ ਭੰਡਾਰ ਸੀਗਾ, ਜਿਹੜਾ ਮੋਹਨਜੋਦੜੋ ਦੇ ਵਿੱਚੋਂ ਸਾਨੂੰ ਮਿਲਿਆ ਸੀ। ਔਰ ਜਿਹੜਾ ਡੌਕਯਾਰਡ ਹੈ ਲੋਥਲ, ਇਹ ਤਾਂ ਗੁਜਰਾਤ ਦੇ ਵਿੱਚ ਹੈ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦੁਆਰਾ ਵਰਤੀ ਗਈ ਲਿਪੀ ਕਿੰਨੇ ਚਿੰਨ੍ਹਾਂ ਵਾਲੀ ਹੁੰਦੀ ਸੀ? ਮਤਲਬ ਉਹਨਾਂ ਦੀ ਜਿਹੜੀ ਲਿਪੀ ਸੀ, ਉਹਦੇ ਕਿੰਨੇ ਚਿੰਨ੍ਹ ਹੁੰਦੇ ਸੀਗੇ? ਸੱਠ, ਦੋ ਸੌ, ਚਾਰ ਸੌ। ਤਾਂ ਇਹਦਾ ਰਾਈਟ ਆਨਸਰ ਕੀ ਬਣ ਜਾਊਗਾ? ਚਾਰ ਸੌ। ਬਣਾਵਾਲੀ ਕਿਹੜੇ ਰਾਜ ਦੇ ਵਿੱਚ ਹੈ? ਪੰਜਾਬ 'ਚ, ਹਰਿਆਣੇ 'ਚ, ਰਾਜਸਥਾਨ 'ਚ। ਤੇ ਜਿਹੜਾ ਬਣਾਵਾਲੀ ਆ, ਇਹ ਹਰਿਆਣੇ ਦੇ ਵਿੱਚ ਹੈ। ਔਰ ਜੇ ਆਪਾਂ ਇਸ ਬਣਾਵਾਲੀ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਹਿਸਾਰ ਜ਼ਿਲ੍ਹੇ ਦੇ ਵਿੱਚ ਹੈ। ਔਰ ਜਿਹੜੀ ਇਸ ਦੀ ਖੋਜ ਸੀਗੀ, ਉਹ ਉੱਨੀ ਸੌ ਤਿਹੱਤਰ ਦੇ ਵਿੱਚ ਹੋਈ ਸੀਗੀ। ਔਰ ਜਿਹੜੀ ਇਸ ਦੇ ਖੋਜ ਕਰਨ ਵਾਲੇ ਬੰਦਾ ਸੀਗਾ, ਉਸ ਦਾ ਨਾਮ ਸੀ ਆਰ ਐਸ ਬੈਸਟ। ਤਾਂ ਉਹਨਾਂ ਦਾ ਨਾਮ ਕੀ ਸੀਗਾ? ਆਰ ਐਸ ਬੈਸਟ ਉਹਨਾਂ ਦਾ ਨਾਮ ਸੀਗਾ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਪਤਨ ਦਾ ਮੁੱਖ ਕਾਰਨ ਕੀ ਮੰਨਿਆ ਗਿਆ ਹੈ? ਤਾਂ ਜਿਹੜੀ ਸਿੰਧੂ ਘਾਟੀ ਸਭਿਅਤਾ ਹੈ, ਇਸ ਦੇ ਪਤਨ ਦਾ ਮੁੱਖ ਕਾਰਨ ਜਿਹੜਾ ਹੈ, ਆਰੰਭ ਹਮਲਿਆਂ ਨਾਲ ਹੋ ਗਿਆ ਸੀ, ਨਦੀਆਂ ਦਾ ਰਸਤਾ ਸੁੱਕ ਗਿਆ ਸੀ, ਜਲਵਾਯੂ 'ਚ ਪਰਿਵਰਤਨ ਆ ਗਏ ਸੀ ਜਾਂ ਸਾਰੀਆਂ ਗੱਲਾਂ ਹੀ। ਤੇ ਤਾਂ ਇਸ ਦੇ ਵਿੱਚ ਸਾਰੀਆਂ ਗੱਲਾਂ ਹੀ ਕਾਊਂਟ ਸੀਗੀਆਂ, ਕਿਉਂਕਿ ਸਿੰਧੂ ਘਾਟੀ ਸਭਿਅਤਾ ਦੇ ਪਤਨ ਦੇ ਵਿੱਚ ਬਹੁਤ ਸਾਰੇ ਪਤਨ ਦੇ ਕਾਰਨ ਮੰਨੇ ਜਾਂਦੇ ਆ। ਹਮਲੇ ਵੀ ਇਸ ਦਾ ਕਾਰਨ ਮੰਨਿਆ ਗਿਆ ਹੈ, ਨਦੀਆਂ ਦਾ ਜਾਂ ਸੁੱਕ ਜਾਣਾ ਵੀ ਇਸ ਦਾ ਕਾਰਨ ਮੰਨਿਆ ਗਿਆ ਹੈ, ਜਲਵਾਯੂ ਪਰਿਵਰਤਨ ਵੀ ਇਸ ਦਾ ਕਾਰਨ ਮੰਨਿਆ ਗਿਆ। ਇਸ ਕਰਕੇ ਆਪਣਾ ਆਨਸਰ ਡੀ ਬਣ ਜੂਗਾ, ਉਪਰੋਕਤ ਸਾਰੇ। ਸਿੰਧੂ ਘਾਟੀ ਸਭਿਅਤਾ ਵਿੱਚ ਸੜਕਾਂ ਕਿਹੋ ਜਿਹੀਆਂ ਹੁੰਦੀਆਂ ਸੀ? ਤੰਗ, ਟੇਢੀਆਂ, ਸਿੱਧੀਆਂ, ਚੌੜੀਆਂ, ਅਨਿਯਮਤ। ਜਿਹੜੀਆਂ ਸਿੰਧੂ ਘਾਟੀ ਸਭਿਅਤਾ ਦੇ ਵਿੱਚ ਸੜਕਾਂ ਸੀਗੀਆਂ, ਤਾਂ ਉਹ ਸਿੱਧੀਆਂ ਤੇ ਚੌੜੀਆਂ ਹੁੰਦੀਆਂ ਸੀ ਔਰ ਇੱਕ ਦੂਜੇ ਨੂੰ ਉਹ ਸਮਕੋਣ 'ਤੇ ਕੱਟਦੀਆਂ ਸੀਗੀਆਂ। ਤਾਂ ਲਗਭਗ ਇਹਨਾਂ ਦੀ ਜਿਹੜੀ ਲੰਬਾਈ ਹੈ, ਉਹ ਤੇਰ੍ਹਾਂ ਤੋਂ ਲੈ ਕੇ ਚੌਂਤੀ ਜਿਹੜਾ ਫੁੱਟ ਤੱਕ ਮੰਨੀ ਗਈ ਹੈ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦੇ ਧਾਰਮਿਕ ਜੀਵਨ ਬਾਰੇ ਮੁੱਖ ਸਰੋਤ ਕੀ ਸੀ? ਮਤਲਬ ਉਹਨਾਂ ਦੇ ਧਰਮ ਬਾਰੇ ਜਾਣਕਾਰੀ ਕਿੱਥੋਂ ਮਿਲਦੀ ਆ? ਲਿਖਤੀ ਗ੍ਰੰਥ ਮਿਲੇ ਆ ਸਾਨੂੰ, ਮੰਦਰ ਮਿਲੇ ਆ, ਮੋਹਰਾਂ ਤੇ ਮੂਰਤੀਆਂ ਜਾਂ ਉਪਰੋਕਤ ਸਾਰੇ। ਤਾਂ ਦੇਖੋ, ਲਿਖਤੀ ਗ੍ਰੰਥਾਂ ਦਾ ਆਪਾਂ ਨੂੰ ਵੇਰਵਾ ਇਹਦੇ 'ਚ ਕੋਈ ਨਹੀਂ ਮਿਲਿਆਗਾ ਔਰ ਮੰਦਰ ਬਿਲਕੁਲ ਵੀ ਨਹੀਂ ਮਿਲੇ ਸਿੰਧੂ ਘਾਟੀ ਸਭਿਅਤਾ 'ਚ। ਮੰਦਰਾਂ ਦਾ ਕਿਤੇ ਜ਼ਿਕਰ ਨਹੀਂ, ਕਿਉਂਕਿ ਜਿਹੜੇ ਮੰਦਰ ਆ, ਉਹ ਤਾਂ ਜਾ ਕੇ ਗੁਪਤ ਕਾਲ ਦੇ ਵਿੱਚ ਬਣਨੇ ਸ਼ੁਰੂ ਹੋਏ ਸੀਗੇ। ਔਰ ਮੋਹਰਾਂ ਤੇ ਮੂਰਤੀਆਂ ਸਾਨੂੰ ਮਿਲੀਆਂ ਇਹ। ਸਾਡਾ ਆਨਸਰ ਕੀ ਬਣ ਜੂਗਾ? ਈ ਆਨਸਰ ਬਣ ਜੂਗਾ ਸਾਡਾ, ਮੋਹਰਾਂ ਤੇ ਮੂਰਤੀਆਂ। ਨੈਕਸਟ ਕੁਐਸਚਨ, ਹੜੱਪਾ ਸਭਿਅਤਾ ਵਿੱਚ ਕਿਸ ਪ੍ਰਕਾਰ ਦੀਆਂ ਕਬਰਾਂ ਮਿਲੀਆਂ ਹਨ? ਤਾਂ ਹੜੱਪਾ ਦੇ ਵਿੱਚ ਜਿਹੜੀ ਕਬਰ ਹੈ, ਉਸ ਨੂੰ ਆਰ ਥਰਟੀ ਸੈਵਨ ਬੋਲਿਆ ਗਿਆ ਸੀਗਾ। ਤਾਂ ਆਪਾਂ ਨੂੰ ਕਈ ਵਾਰੀ ਪੁੱਛ ਲੈਂਦੇ ਆ, ਆਰ ਥਰਟੀ ਸੈਵਨ ਕੀ ਆ? ਤਾਂ ਇਹ ਇੱਕ ਕਬਰਸਤਾਨ ਹੈ ਜਿਹੜੀ ਹੜੱਪਾ ਦੇ ਵਿੱਚ ਹੈ। ਹੜੱਪਾ ਸਭਿਅਤਾ ਵਿੱਚ ਕਿਸ ਤਰ੍ਹਾਂ ਦੀਆਂ ਕਬਰਾਂ ਮਿਲੀਆਂ? ਸਿਰਫ ਸਧਾਰਨ ਹੀ, ਲੱਕੜ ਦੇ ਤਾਬੂਤ ਦੀਆਂ ਕਬਰਾਂ, ਇੱਟਾਂ ਨਾਲ ਬਣੀਆਂ ਕਬਰਾਂ। ਤਾਂ ਇਹਦੇ ਵਿੱਚ ਲੱਕੜ ਦੇ ਤਾਬੂਤ ਵਾਲੀਆਂ ਕਬਰਾਂ ਵੀ ਮਿਲੀਆਂ ਔਰ ਇੱਟਾਂ ਨਾਲ ਬਣੀਆਂ ਕਬਰਾਂ ਵੀ ਮਿਲੀਆਂ। ਤੇ ਇਹਦਾ ਆਨਸਰ ਆਪਣਾ ਕੀ ਬਣ ਜੂਗਾ?
ਆੜਾ ਤੇ ਈੜੀ ਦੋਨੇ ਬਣ ਜਾਊਗਾ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦੁਆਰਾ ਵਰਤੀ ਜਾਣ ਵਾਲੀ ਪ੍ਰਮੁੱਖ ਅਨਾਜ ਫਸਲ ਕਿਹੜੀ ਸੀ? ਤਾਂ ਅਨਾਜ ਫਸਲ ਜੌਂ, ਕਣਕ, ਕਪਾਹ ਜਾਂ ਫਿਰ ਮੱਕੀ ਸੀ। ਤਾਂ ਜਿਹੜੀ ਅਨਾਜ ਫਸਲ ਮੁੱਖ ਤੌਰ ਤੇ ਵਰਤੀ ਜਾਂਦੀ ਸੀਗੀ, ਤਾਂ ਉਹ ਕਣਕ ਸੀਗੀ। ਆਪਣਾ ਆਨਸਰ ਕੀ ਬਣ ਜਾਊਗਾ? ਸੀ ਆਨਸਰ। ਨੈਕਸਟ, ਰੋਪੜ ਜਾਂ ਰੂਪਨਗਰ ਕਿਹੜੀ ਨਦੀ ਦੇ ਕਿਨਾਰੇ ਤੇ ਹੈ? ਤਾਂ ਇਸ ਬਾਰੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਇਹ ਜਿਹੜਾ ਰੋਪੜ ਹੈ ਜਾਂ ਰੂਪਨਗਰ ਹੈ, ਤਾਂ ਇਹ ਕਿਹੜੀ ਨਦੀ ਦੇ ਕਿਨਾਰੇ ਤੇ ਹੈ? ਤਾਂ ਇਹ ਜਿਹੜਾ ਹੈ ਸਤਲੁਜ ਨਦੀ ਦੇ ਕੰਢੇ ਤੇ। ਔਰ ਕਿੱਥੇ ਸਥਿਤ ਹੈ ਇਹ ਜਿਹੜਾ ਹੈ? ਤਾਂ ਇਹ ਪੰਜਾਬ ਦੇ ਵਿੱਚ ਸਥਿਤ ਹੈ। ਹਾਂਜੀ, ਚੱਲਦੇ ਹਾਂ ਆਪਣੇ ਆਪਣੇ ਨੈਕਸਟ ਕੁਐਸਚਨ ਵੱਲ। ਤਾਂ ਆਪਣਾ ਜਿਹੜਾ ਨੈਕਸਟ ਕੁਐਸਚਨ ਹੈ, ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦਾ ਮੁੱਖ ਵਪਾਰ ਦਾ ਮੁੱਖ ਆਧਾਰ ਕੀ ਸੀਗਾ? ਬਾਰਟਰ ਸਿਸਟਮ, ਜਿਹਨੂੰ ਅਸੀਂ ਵਸਤੂ ਵਟਾਂਦਰਾ ਬੋਲਦੇ ਹਾਂ, ਸਿੱਕੇ, ਕਾਗਜ਼ੀ ਮੁਦਰਾ ਜਾਂ ਉਧਾਰ ਮੁਦਰਾ। ਮਤਲਬ ਉਹ ਵਪਾਰ ਕਾਹਦੇ ਨਾਲ ਕਰਦੇ ਸੀ? ਤਾਂ ਉਹ ਵਸਤੂ ਵਟਾਂਦਰੇ ਦੁਆਰਾ ਕਰਦੇ ਸੀ। ਮਤਲਬ ਜੇ ਕਿਸੇ ਤੋਂ ਕੋਈ ਚੀਜ਼, ਕਿਸੇ ਦਾ ਕੁਛ ਦੇਣਾ, ਤਾਂ ਉਸਨੂੰ ਚੀਜ਼ਾਂ ਦਾ ਹੀ ਵਟਾਂਦਰਾ ਆਪਸ ਦੇ ਵਿੱਚ ਕਰ ਲੈਂਦੇ ਸੀ। ਜਿਹੜੀ ਚੀਜ਼ ਇੱਕ ਕੋਲੇ ਨਹੀਂ ਹੁੰਦੀ ਸੀ, ਉਹ ਦੂਜੇ ਦੀ ਲੋੜ ਪੂਰੀ ਕਰਦਾ ਸੀ, ਔਰ ਜਿਹੜੀ ਦੂਜੇ ਕੋਲੇ ਨਹੀਂ ਹੁੰਦੀ ਸੀ, ਉਹ ਪਹਿਲੇ ਦੀ ਲੋੜ ਪੂਰੀ ਕਰਦਾ ਸੀ। ਮਤਲਬ ਇੱਕ ਦੂਜੇ ਨਾਲ ਉਹ ਕੀ ਕਰਦੇ ਸੀ? ਵਸਤੂਆਂ ਦਾ ਵਟਾਂਦਰਾ ਕਰ ਲੈਂਦੇ ਸੀ, ਜਿਸ ਨੂੰ ਕੀ ਬੋਲਿਆ ਜਾਂਦਾ? ਬਾਰਟਰ ਸਿਸਟਮ ਬੋਲਿਆ ਜਾਂਦਾ। ਸਿੰਧੂ ਘਾਟੀ ਸਭਿਅਤਾ ਦੇ ਸਭ ਤੋਂ ਉੱਤਰੀ ਸਥਾਨ ਦਾ ਨਾਮ ਕੀ ਸੀ? ਮਾਂਡਾ, ਸੁਤਕਾਂਗੇਡੋਰ, ਆਲਮਗੀਰਪੁਰ, ਦੈਮਾਬਾਦ। ਤਾਂ ਜੇ ਆਪਾਂ ਉੱਤਰੀ ਸਥਾਨ ਦੀ ਗੱਲ ਕਰੀਏ ਤਾਂ ਇਹ ਸੀਗਾ ਮਾਂਡਾ। ਇਹ ਜਿਹੜਾ ਮਾਂਡਾ ਹੈ, ਇਹ ਜੰਮੂ ਐਂਡ ਕਸ਼ਮੀਰ ਦੇ ਵਿੱਚ ਸੀਗਾ। ਔਰ ਜੇ ਆਪਾਂ ਦੱਖਣੀ ਸਥਾਨ ਦੀ ਗੱਲ ਕਰੀਏ ਤਾਂ ਦੱਖਣੀ ਸਥਾਨ ਸੀਗਾ ਜਿਹੜਾ ਦੈਮਾਬਾਦ ਹੈ। ਔਰ ਜੇ ਆਪਾਂ ਪੂਰਬੀ ਦੀ ਗੱਲ ਕਰੀਏ ਤਾਂ ਪੂਰਬ ਦੇ ਵਿੱਚ ਸੁਤਕਾਂਗੇਡੋਰ ਹੈ। ਔਰ ਜੇ ਆਪਾਂ ਪੱਛਮ ਵਾਲੀ ਸਾਈਡ ਗੱਲ ਕਰੀਏ, ਪੱਛਮ ਵਾਲੀ ਸਾਈਡ ਸੁਤਕਾਂਗੇਡੋਰ ਹੈ। ਔਰ ਜਿਹੜਾ ਆਲਮਗੀਰਪੁਰ ਯੂਪੀ ਦੇ ਵਿੱਚ ਹੈ, ਇਹ ਕਿੱਧਰਲੇ ਪਾਸੇ ਪੈਂਦਾ ਸੀਗਾ? ਤਾਂ ਇਹ ਆਪਣਾ ਨਾਰਥ, ਸਾਊਥ, ਵੈਸਟ ਤੇ ਈਸਟ ਵਾਲੇ ਜਿਹੜਾ ਪਾਸਾ, ਪੂਰਬ ਵਾਲੇ ਪਾਸੇ ਜਿਹੜਾ ਹੈ ਆਲਮਗੀਰਪੁਰ ਪੈਂਦਾ ਸੀਗਾ। ਚੱਲਦੇ ਹਾਂ ਆਪਣੇ ਨੈਕਸਟ ਕੁਐਸਚਨ ਵੱਲ। ਤਾਂ ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਸਭ ਤੋਂ ਦੱਖਣੀ ਸਥਾਨ ਦਾ ਨਾਮ ਕੀ ਸੀਗਾ? ਤਾਂ ਜਿਹੜਾ ਉੱਤਰੀ ਸਥਾਨ ਸੀਗਾ, ਉਹ ਆਪਾਂ ਪੜ੍ਹ ਚੁੱਕੇ ਹਾਂ। ਉੱਤਰੀ ਸਥਾਨ ਕਿਹੜਾ ਸੀਗਾ? ਤਾਂ ਉੱਤਰੀ ਸਥਾਨ ਇਸ ਦਾ ਮਾਂਡਾ ਸੀਗਾ, ਜਿਹੜਾ ਕਿੱਥੇ ਸੀਗਾ? ਜੰਮੂ ਐਂਡ ਕਸ਼ਮੀਰ ਦੇ ਵਿੱਚ ਸੀਗਾ। ਤਾਂ ਇਹ ਤਾਂ ਇਹਦਾ ਆਨਸਰ ਹੋ ਨਹੀਂ ਸਕਦਾ। ਹੁਣ ਆਪਾਂ ਨੂੰ ਦੱਖਣੀ ਪੁੱਛਿਆ, ਉੱਤਰੀ ਸੀਗਾ ਮਾਂਡਾ ਤਾਂ। ਔਰ ਜਿਹੜਾ ਦੱਖਣੀ ਹੈ, ਇਹ ਦੈਮਾਬਾਦ ਆ। ਦੈਮਾਬਾਦ ਮਹਾਰਾਸ਼ਟਰ ਦੇ ਵਿੱਚ ਹੈ ਔਰ ਗੋਦਾਵਰੀ ਨਦੀ ਦੇ ਕਿਨਾਰੇ ਤੇ ਆ। ਕਈ ਵਾਰ ਆਪਾਂ ਨੂੰ ਨਦੀ ਵੀ ਪੁੱਛ ਲੈਂਦੇ ਹੁੰਦੇ ਆ। ਔਰ ਜਿਹੜਾ ਨੈਕਸਟ ਕੁਐਸਚਨ ਹੈ ਆਪਣੇ ਕੋਲੇ, ਸਿੰਧੂ ਘਾਟੀ ਸਭਿਅਤਾ ਦੇ ਸਭ ਤੋਂ ਪੂਰਬੀ ਸਥਾਨ ਦਾ ਨਾਮ, ਮਤਲਬ ਪੂਰਬ ਵਾਲੇ ਪਾਸੇ ਕਿਹੜਾ ਸੀਗਾ? ਦੇਖੋ, ਦੋ ਆਪਾਂ ਕਲੀਅਰ ਕਰ ਚੁੱਕੇ ਹਾਂ। ਉੱਤਰ ਵਾਲੇ ਪਾਸੇ ਕਿਹੜਾ ਸੀਗਾ? ਮਾਂਡਾ। ਦੱਖਣ ਵਾਲੇ ਪਾਸੇ ਸੀਗਾ ਦੈਮਾਬਾਦ। ਤਾਂ ਹੁਣ ਆਪਾਂ ਨੂੰ ਪੁੱਛਿਆ ਪੂਰਬ ਵਾਲੇ ਪਾਸੇ, ਤਾਂ ਪੂਰਬ ਵਾਲੇ ਪਾਸੇ ਜਿਹੜਾ ਹੈ ਆਲਮਗੀਰਪੁਰ ਸੀਗਾ। ਆਲਮਗੀਰਪੁਰ ਯੂਪੀ, ਉੱਤਰ ਪ੍ਰਦੇਸ਼ ਦੇ ਵਿੱਚ ਹੈ।
ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦਾ ਸਭ ਤੋਂ ਪੱਛਮੀ ਸਥਾਨ ਕਿਹੜਾ ਸੀਗਾ? ਦੇਖੋ, ਆਪਾਂ ਦੋ ਇਸ ਤੋਂ ਪਹਿਲਾਂ ਕਲੀਅਰ ਕਰ ਚੁੱਕੇ ਹਾਂ। ਸਭ ਤੋਂ ਪਹਿਲਾਂ ਆਪਾਂ ਕਿਹੜਾ ਕਲੀਅਰ ਕੀਤਾ ਸੀਗਾ? ਉੱਤਰ। ਉੱਤਰ ਦੇ ਵਿੱਚ ਕੀ ਸੀਗਾ? ਮਾਂਡਾ। ਇਹ ਤਾਂ ਇਹਦਾ ਆਨਸਰ ਹੋ ਨਹੀਂ ਸਕਦਾ ਹੁਣ। ਤੇ ਦੱਖਣ ਦੇ ਵਿੱਚ ਕੀ ਸੀਗਾ? ਦੈਮਾਬਾਦ। ਇਹ ਵੀ ਨਹੀਂ ਇਹਦਾ ਆਨਸਰ ਹੋ ਸਕਦਾ, ਦੈਮਾਬਾਦ ਆਪਾਂ ਹੁਣੇ ਪੜ੍ਹ ਕੇ ਹਟੇ ਹਾਂ। ਔਰ ਇਸ ਦਾ ਜਿਹੜਾ ਆਨਸਰ ਆਊਗਾ, ਉਹ ਆਊਗਾ ਸੁਤਕਾਂਜੇ ਡੋਰ। ਇਹ ਬਲੋਚਿਸਤਾਨ, ਪਾਕਿਸਤਾਨ ਦੇ ਵਿੱਚ ਹੈ। ਤਾਂ ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਵਿੱਚ ਸਭ ਤੋਂ ਵੱਧ ਪ੍ਰਚਲਿਤ ਜਾਨਵਰ ਦੀ ਮੋਹਰ ਕਿਹੜੀ ਸੀ? ਮਤਲਬ ਉਹ ਕਿਹੜਾ ਜਾਨਵਰ ਸੀ ਜਿਸ ਦੀ ਸਭ ਤੋਂ ਵੱਧ ਜਿਹੜੀ ਮੋਹਰ ਆਪਾਂ ਨੂੰ ਮਿਲੀ ਆ? ਸ਼ੇਰ ਦੀ, ਗੈਂਡੇ ਦੀ, ਕੁੱਬੜ ਵਾਲੇ ਬਲਦ ਦੀ। ਤੇ ਇਹਦਾ ਆਨਸਰ ਆਊਗਾ ਕੁੱਬੜ ਵਾਲਾ ਬੈਲ। ਔਰ ਸ਼ੇਰ ਬਾਰੇ ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਨੂੰ ਜਾਣਕਾਰੀ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਲੋਕਾਂ ਦਾ ਮੁੱਖ ਮਨੋਰੰਜਨ ਕੀ ਸੀ? ਮਤਲਬ ਉਹ ਆਪਣਾ ਮਨੋਰੰਜਨ ਕਿਵੇਂ ਕਰਦੇ ਸੀ? ਸ਼ਿਕਾਰ ਖੇਡ ਕੇ, ਸ਼ਿਕਾਰ ਖੇਡਦੇ ਸੀ, ਪਾਸਾ ਖੇਡਦੇ ਸੀ, ਜਾਂ ਫਿਰ ਨੱਚਦੇ ਗਾਉਂਦੇ ਸੀ, ਜਾਂ ਸਾਰੀਆਂ ਗੱਲਾਂ? ਤੇ ਇਹ ਸਾਰੇ ਹੀ ਇਹਨਾਂ ਦੇ ਮਨੋਰੰਜਨ ਦੇ ਵਿੱਚ ਆਉਂਦੇ ਸੀ। ਉਹ ਸ਼ਿਕਾਰ ਵੀ ਕਰਦੇ ਸੀ, ਪਾਸਾ ਵੀ ਖੇਡਦੇ ਸੀ, ਨੱਚਦੇ ਗਾਉਂਦੇ ਵੀ ਸੀ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਵਿੱਚ ਸੀਵਰੇਜ ਪ੍ਰਣਾਲੀ ਕਿਹੋ ਜਿਹੀ ਸੀ? ਬਹੁਤ ਸਧਾਰਨ ਹੁੰਦੀ ਸੀ, ਬਹੁਤ ਵਿਕਸਿਤ ਅਤੇ ਯੋਜਨਾਬੱਧ ਸੀ, ਸੀਵਰੇਜ ਪ੍ਰਣਾਲੀ ਨਹੀਂ ਸੀ, ਸਿਰਫ ਮੋਹਿੰਜੋਦੜੋ 'ਚ ਹੀ ਸੀ। ਦੇਖੋ, ਸਿਰਫ ਮੋਹਿੰਜੋਦੜੋ ਦੇ ਵਿੱਚ ਨਹੀਂ ਸੀਗੀ, ਇਹ ਤਾਂ ਹੋ ਹੀ ਨਹੀਂ ਸਕਦਾ। ਬਹੁਤ ਸਧਾਰਨ ਸੀ, ਇਹ ਵੀ ਨਹੀਂ ਹੋ ਸਕਦਾ। ਸੀਵਰੇਜ ਪ੍ਰਣਾਲੀ ਨਹੀਂ ਸੀ, ਇਹ ਵੀ ਗੱਲ ਗਲਤ ਆ। ਤਾਂ ਇੱਕ ਹੀ ਆਪਣਾ ਆਪਣੇ ਕੋਲੇ ਆਪਸ਼ਨ ਬਣਦੀ ਆ, ਬਹੁਤ ਵਿਕਸਿਤ ਅਤੇ ਯੋਜਨਾਬੱਧ। ਨੈਕਸਟ ਕੁਐਸਚਨ, ਸਿੰਧੂ ਘਾਟੀ ਸਭਿਅਤਾ ਦੇ ਲੋਕ ਕਿਸ ਰੁੱਖ ਦੀ ਪੂਜਾ ਕਰਦੇ ਸੀਗੇ? ਨਿੰਮ ਦੀ, ਪਿੱਪਲ ਦੀ, ਜਾਂ ਫਿਰ ਬੋਹੜ ਦੀ, ਜਾਂ ਅੰਬ ਦੀ? ਤਾਂ ਜਿਹੜੇ ਸਿੰਧੂ ਘਾਟੀ ਸਭਿਅਤਾ ਦੇ ਲੋਕ ਸੀਗੇ, ਉਹ ਪਿੱਪਲ ਨੂੰ ਪੂਜਦੇ ਸੀਗੇ। ਤਾਂ ਅੱਜ ਵੀ ਜਿਹੜਾ ਹੈ ਪਿੱਪਲ ਹਿੰਦੂ ਧਰਮ ਦੇ ਵਿੱਚ ਪੂਜਿਆ ਜਾਂਦਾ ਹੈ। ਔਰ ਜਦੋਂ ਮੋਸਟਲੀ ਪਿੰਡਾਂ ਦੇ ਵਿੱਚ ਵਿਆਹ ਹੁੰਦਾ, ਤਾਂ ਜਦੋਂ ਜਿਹੜਾ ਲੜਕੇ ਦੇ ਉੱਪਰ ਪਾਣੀ ਵਾਰਿਆ ਜਾਂਦਾ ਹੈ ਘਰ ਆਉਣ 'ਤੇ ਲੜਕੇ ਲੜਕੀ ਦੇ ਉੱਪਰ, ਤਾਂ ਉਹ ਵੀ ਤਾਂ ਪਿੱਪਲ ਦੇ ਪੱਤੇ ਰੱਖ ਕੇ ਉੱਪਰ ਫਿਰ ਪਾਣੀ ਵਾਰਿਆ ਜਾਂਦਾ। ਉਸ ਦਾ ਕਾਰਨ ਵੀ ਇਹੀ ਹੈ ਕਿਉਂਕਿ ਜਿਹੜਾ ਪਿੱਪਲ ਹੈ ਉਸ ਨੂੰ ਇੱਕ ਪਵਿੱਤਰ ਦਰਖਤ ਮੰਨਿਆ ਗਿਆ ਹੈ। ਨੈਕਸਟ ਤੇ ਲਾਸਟ ਕੁਐਸਚਨ, ਭਾਰਤ ਵਿੱਚ ਸਿੰਧੂ ਘਾਟੀ ਸਭਿਅਤਾ ਦਾ ਸਭ ਤੋਂ ਵੱਡਾ ਸਥਾਨ ਕਿਹੜਾ ਹੈ? ਤਾਂ ਆਪਾਂ ਸਭ ਤੋਂ ਵੱਡਾ ਸਥਾਨ ਦੱਸਣਾ ਹੈ, ਲੋਥਲ, ਧੌਲਾਵੀਰਾ, ਰਾਖੀਗੜ੍ਹੀ ਜਾਂ ਕਾਲੀਆਂ ਬੰਗਾ। ਤਾਂ ਆਪਾਂ ਨੂੰ ਹੁਣ ਹੁਣ ਦੇ ਅਕੋਰਡਿੰਗ ਪੁੱਛਿਆ ਤਾਂ ਪਹਿਲਾਂ ਧੌਲਾਵੀਰਾ ਸੀਗਾ, ਤਾਂ ਹੁਣ ਜਿਹੜਾ ਸਭ ਤੋਂ ਵੱਡਾ ਸਥਾਨ ਹੈ ਉਹ ਰਾਖੀਗੜ੍ਹੀ ਹੈ। ਔਰ ਇਹ ਆਪਣੇ ਅੱਜ ਦੇ ਜਿਹੜੇ ਮੋਸਟ ਇੰਪੋਰਟੈਂਟ ਪੰਜਾਹ ਕੁਐਸਚਨ ਸੀਗੇ। ਲਗਭਗ ਆਪਾਂ ਪੰਜਾਹ ਕੁਐਸਚਨ ਦੇ ਨਾਲ ਤਿੰਨ ਤਿੰਨ ਚਾਰ ਚਾਰ ਆਪਾਂ ਕੰਸੈਪਟ ਜਿਹੜੇ ਕਲੀਅਰ ਕੀਤੇ ਆ। ਤਾਂ ਲਗਭਗ ਆਪਣੇ ਦੋ ਸੌ ਜਿਹੜੇ ਹੈ, ਡੇਢ ਦੋ ਸੌ ਦੇ ਲਗਭਗ ਕੰਸੈਪਟ ਕਲੀਅਰ ਹੋ ਗਏ ਆ। ਔਰ ਬਾਕੀ ਆਪਾਂ ਇਸ ਦੇ ਹੋਰ ਵੀ ਮੋਸਟ ਇੰਪੋਰਟੈਂਟ ਜਿਹੜੇ ਕੁਐਸਚਨ ਰਹਿ ਗਏ ਆ, ਉਹ ਕਰਾਂਗੇ। ਔਰ ਅੱਜ ਦੀ ਆਪਣੀ ਇਹ ਕਲਾਸ ਤੁਹਾਨੂੰ ਕਿਵੇਂ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਇਸ ਕਲਾਸ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ ਤਾਂ ਜੋ ਉਹ ਵੀ ਇਸ ਕਲਾਸ ਦਾ ਲਾਹਾ ਲੈ ਸਕਣ। ਔਰ ਜਿਹੜੇ ਆਪਣੇ ਇਸ ਚੈਨਲ 'ਤੇ ਅੱਜ ਪਹਿਲੀ ਵਾਰ ਆਏ ਸੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਔਰ ਜਿਨ੍ਹਾਂ ਨੇ ਪੁਰਾਣੀਆਂ ਵੀਡੀਓਜ਼ ਨਹੀਂ ਦੇਖੀਆਂ, ਤਾਂ ਉਹ ਆਪਣੇ ਪਲੇਲਿਸਟ ਦੇ ਵਿੱਚ ਜਾ ਕੇ ਜਿਹੜੀਆਂ ਪੁਰਾਣੀਆਂ ਵੀਡੀਓ ਆ ਉਹ ਚੈੱਕ ਕਰ ਸਕਦੇ ਆ। Thank you so much.